ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ। ਤੁਸੀਂ ਜੁੜੇ ਹੋਏ ਹੋ ਸਾਡੇ ਖਾਸ ਤੇ ਵਿਲੱਖਣ ਸ਼ੋਅ ਦੇ ਨਾਲ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਮਿਲਾਉਣੇ ਆ ਹਰ ਵਾਰ ਇੱਕ ਖਾਸ ਸ਼ਖਸੀਅਤ ਨਾਲ, ਭਾਵ ਕਿ ਖਾਸ ਕਿਸਾਨਾਂ ਨਾਲ, ਜਿਨ੍ਹਾਂ ਨੇ ਖੇਤੀ ਖੇਤਰ ਵਿੱਚ ਕੁਝ ਵੱਖਰਾ ਹਾਸਲ ਕੀਤਾ ਹੁੰਦਾ ਹੈ। ਤੇ ਅੱਜ ਦੇ ਸਾਡੇ ਮਹਿਮਾਨ ਹੋਣਗੇ ਗੁਰਸੇਵਕ ਸਿੰਘ, ਜਿਹੜੇ ਹਲਦੀ ਤੇ ਲਸਣ ਦੀ ਕਾਸ਼ਤ ਕਰਦੇ ਨੇ। ਉਹਨਾਂ ਤੋਂ ਸਮਝਾਂਗੇ ਕਿ ਉਹਨਾਂ ਦੇ ਖੇਤੀ ਦੇ ਤਰੀਕੇ ਕੀ ਨੇ ਤੇ ਉਹਨਾਂ ਦੀ ਇਸ ਰੁਝਾਨ ਕਿਵੇਂ ਪਿਆ। ਗੁਰਸੇਵਕ ਜੀ, ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਚੱਲ ਕੇ ਆਏ ਹੋ ਸਾਡੇ ਕੋਲੇ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਤੁਹਾਡੇ ਚੈਨਲ ਦਾ, ਤੁਹਾਡੀ ਕੈਮਰਾ ਟੀਮ ਦਾ ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਜੀ। ਅੱਛਾ, ਆਪਾਂ ਜਿਹੜੀ ਖੇਤੀ ਕਰਦੇ ਹਾਂ, ਥੋੜ੍ਹਾ ਜਿਹਾ ਦੱਸੋ ਸਾਡੇ ਦਰਸ਼ਕਾਂ ਨੂੰ ਕਿਵੇਂ ਕਿਵੇਂ ਹੈਗਾ ਤੇ ਕੀ ਕੁਛ ਹੈਗਾ ਹੁਣ ਆਪਣੇ ਖੇਤ ਦੇ ਵਿੱਚ।
ਖੇਤੀ ਬਾਈ ਆਪਾਂ ਥੋੜ੍ਹੀ ਜਿਹੀ ਵੱਖਰੀ ਕਰਦੇ ਆਂਗੇ, ਆਮ ਸਾਰੇ ਕਿਸਾਨ ਭਰਾ ਹੀ ਕਰਦੇ ਆ, ਪਰ ਨਾ ਖੇਤੀ ਮੈਂ 3 ਕੁ ਸਾਲ ਪਹਿਲਾਂ ਸ਼ੁਰੂ ਕੀਤੀ ਸੀ, ਸ਼ਾਇਦ ਪਹਿਲਾਂ ਵੀ ਕਿਤੇ ਜ਼ਿਕਰ ਕੀਤਾ ਹੋਵੇ ਵੀ ਜਿੱਦੇ ਸ਼ੁਰੂ ਕੀਤੀ ਸੀ ਨਾ, ਮੈਂ ਗੁਰੂ ਘਰ ਤੋਂ ਸ਼ੁਰੂ ਕੀਤੀ ਸੀਗੀ।
ਜੀ।
ਉਹਦੇ ਮੈਂ ਇਹ ਸੋਚਿਆ ਸੀਗਾ ਵੀ ਜਿਹੜੀ ਖੇਤੀ ਆਮ ਸਾਰੀ ਜਨਤਾ ਜਾਂ ਸਾਰੇ ਕਿਸਾਨ ਕਰ ਰਹੇ ਆ, ਮੈਂ ਉਹ ਨਹੀਂ ਕਰਨੀ, ਇੱਕ ਵੱਖਰੀ ਖੇਤੀ ਕਰਨੀ ਆ, ਜਿਨ੍ਹਾਂ ਦੇ ਵਿੱਚੋਂ ਕਿ ਕਣਕ, ਝੋਨਾ, ਮੱਕੀ ਜਿਹੜੀਆਂ ਆਪਣੇ ਆਮ ਸਾਰੇ ਹੀ ਕਿਸਾਨ ਬੀਜਦੇ ਆ, ਮੈਂ ਉਹ ਕੋਈ ਵੀ ਫਸਲ ਆਪਣੇ ਖੇਤ 'ਚ ਨਹੀਂ ਲਾਉਂਦਾ। ਜੇ ਹੁਣ ਐਟ ਪ੍ਰੈਜ਼ੈਂਟ ਗੱਲ ਕਰੀਏ ਤਾਂ ਹੁਣ ਆਪਣੇ ਕੋਲੇ ਪਿਆਜ਼ ਦੀ ਪਨੀਰੀ ਖੜ੍ਹੀ ਹੈ ਜੀ, ਉਹ ਵੀ ਇੱਕ ਖੇਤੀ ਹੈ। ਉਸ ਤੋਂ ਬਾਅਦ ਆਪਾਂ ਪਿਆਜ਼ ਲਾਉਣਾ ਹੈਗਾ 2 ਕਿੱਲੇ, ਉਹ ਹੋ ਗਿਆ ਜੀ। ਹੁਣ ਆਪਣੇ ਕੋਲੇ ਜਿਹੜੀ ਐਟ ਪ੍ਰੈਜ਼ੈਂਟ ਖੜ੍ਹੀ ਹੈ, 1.25 ਕਿੱਲਾ ਆਪਣੇ ਕੋਲੇ ਲਸਣ ਹੈ ਜੀ, ਤੇ 2, 2.25 ਕਿੱਲੇ ਆਪਣੇ ਕੋਲੇ ਹਲਦੀ ਹੈ ਜੀ। ਹੁਣ ਤਿਆਰ ਹੈ ਜਿਹੜੀ ਹਲਦੀ ਦੀ ਤਾਂ ਹਾਰਵੈਸਟ ਆਉਣੀ ਹੈਗੀ, ਆਹ ਜਨਵਰੀ 20 ਨੂੰ ਸਟਾਰਟ ਹੋ ਜਾਣੀ ਹੈ, ਆਪਾਂ ਪਟਾਈ ਉਹਦੀ ਸ਼ੁਰੂ ਕਰ ਦੇਣੀ ਹੈ ਜੀ। ਤੇ ਲਸਣ ਹੋਣੀ ਲਾਈ ਹੈ, ਮੰਨ ਲਓ 1.5 ਕੁ ਮਹੀਨੇ ਦਾ ਲਸਣ ਆਪਣਾ ਹੋ ਗਿਆ
ਜੀ। ਅੱਛਾ, ਜਿਹੜੀ ਹਲਦੀ ਦੀ ਖੇਤੀ ਆ ਹਨਾ ਬਾਈ, ਮਤਲਬ ਬਹੁਤ ਸਮੇਂ ਤੋਂ ਲੋਕ ਲਾਉਂਦੇ ਆ, ਬਹੁਤ ਸਮੇਂ ਤੋਂ ਪ੍ਰੈਕਟੀਕਲ ਕਰ ਰਹੇ। ਤੁਹਾਡਾ ਤਰੀਕਾ ਕੀ ਹੈਗਾ ਲਗਾਉਣ ਦਾ?
ਤਰੀਕਾ ਅਸਲ ਨਾ ਬਈ, ਜਿੰਨਾ ਚਿਰ ਆਪਾਂ ਹਲਦੀ ਦੀ ਖੇਤੀ ਨਾ ਥੋੜ੍ਹੀ ਜਿਹੀ ਮਹਿੰਗੀ ਹੈ। ਮਹਿੰਗੀ ਕਿਵੇਂ ਆ ਉਹ? ਇੱਕ ਤਾਂ ਸੀਡ, ਦੂਜਾ ਇਹਦੀ ਲਵਾਈ ਪਟਾਈ, ਇਹ ਦੋ ਕੁ ਚੀਜ਼ਾਂ ਦੇ ਖਰਚੇ ਪੈਂਦੇ। ਪਰ ਜੇ ਆਪਾਂ ਕਿਸੇ ਵੀ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ ਨਾ, ਉਹਨੂੰ ਆਪਾਂ ਨੂੰ ਕੋਸਟ ਘੱਟ ਕਰਨੀ ਪਊਗੀ। ਵੀ ਬਹੁਤੀਆਂ ਵੱਡੀਆਂ ਮਸ਼ੀਨਰੀਆਂ ਹਰ ਕੋਈ ਨਹੀਂ ਖਰੀਦ ਸਕਦਾ। ਜੇ ਆਪਾਂ ਕਹੀਏ ਹਨਾ, ਮੰਨ ਲਓ ਇੱਕ ਆਪਾਂ ਆਲੂ ਵਾਲੇ ਪਲਾਂਟਰ ਨਾਲ ਹੀ ਚਲੋ ਸੋਧ ਕਰਕੇ ਉਹਦੇ ਤੋਂ ਇੱਕ ਪਲਾਂਟਰ ਬਣ ਜਾਂਦਾ ਜਿਹੜਾ ਹਲਦੀ ਵੀ ਬੀਜਦਾ, ਪਰ ਜੇ ਆਪਾਂ ਉਹ ਬਣਵਾਉਣਾ ਹੋਵੇ ਤਾਂ ਆਪਾਂ ਨੂੰ 4 ਤੋਂ 5 ਲੱਖ ਰੁਪਈਆ ਪਹਿਲਾਂ ਚਾਹੀਦਾ। ਸੋ ਆਪਾਂ ਨੂੰ ਖੇਤੀ ਤਾਂ ਪਹਿਲਾਂ ਹੀ ਕਿਤੇ ਨਾ ਕਿਤੇ ਡਾਵਾਂਡੋਲ ਜਿਹੀ ਹੈ, ਪਿੱਛੇ ਜਾ ਰਹੀ ਹੈ ਵੀ। ਸੋ ਆਪਾਂ ਨੂੰ ਜੇ ਆਪਾਂ ਕਿਸੇ ਨਵੀਂ ਖੇਤੀ ਤੇ ਆਪਾਂ ਕਿਸੇ ਹੋਰ ਭਰਾ ਨੂੰ ਵੀ ਜੋੜਨਾ ਹੈ, ਤਾਂ ਮੈਂ ਇਹ ਕਹਿਣਾ ਹੁੰਦਾ ਵੀ ਉਹਦੀ ਘੱਟ ਤੋਂ ਘੱਟ ਜਿਹੜੀ ਲਾਗਤ ਆਵੇ ਤੇ ਉਹਨੂੰ ਆਮਦਨ ਜ਼ਿਆਦਾ ਹੋਵੇ। ਸੋ ਆਪਾਂ ਇਹਨੂੰ ਬਿਲਕੁਲ ਦੇਸੀ ਤਰੀਕੇ ਨਾਲ ਹਲਦੀ ਦੀ ਬਿਜਾਈ ਕਰਦੇ ਹਾਂ। ਜਿਵੇਂ ਸਾਡੇ ਵਾਲੇ ਪਾਸੇ ਨਰਮੇ ਵਾਲੀਆਂ ਮਸ਼ੀਨਾਂ ਹੈਗੀਆਂ, ਉਹ ਨਰਮੇ ਵਾਲੀ ਮਸ਼ੀਨ ਨਾਲ ਅਸੀਂ ਓੜੇ ਕੱਢ ਦਿੰਦੇ ਹਾਂ। ਓੜੇ ਕੱਢ ਕੇ ਤੇ ਲੇਬਰ ਦੀਆਂ ਦੋ ਕੁ ਲੇਡੀਜ਼ ਜਾਂ ਕੋਈ ਬੰਦੇ ਮਿਲ ਜਾਂਦੇ ਆ, ਜਿਹੇ ਜੀ ਮੌਕੇ ਤੇ ਲੇਬਰ ਅਵੇਲੇਬਲ ਹੁੰਦੀ ਹੈ, ਆਪ ਨਾਲ ਲੱਗੀਦਾ, ਤੇ ਉਹਦੇ ਵਿੱਚ ਅਸੀਂ 5-5 ਇੰਚ ਤੇ ਸੀਡ ਪਾ ਦਿੰਦੇ ਹਾਂ।
ਜੀ।
ਸਾਡੇ ਕੋਲੇ ਇੱਕ ਬੈੱਡ ਪਲਾਂਟਰ ਹੈ ਜਿਹੜਾ ਵੱਟਾਂ ਪਾਉਂਦਾ ਹੈ, ਤਿੰਨ ਵੱਟਾਂ ਵਾਲਾ, ਤੇ ਉਹਦੇ ਉੱਤੇ ਕਲੰਪ ਰੱਖੇ ਹੋਏ ਆ ਇਸ ਤਰ੍ਹਾਂ ਵੀ ਉਹਦੇ ਨਟ ਪਾਏ ਆ ਥੱਲੇ, ਚਾਰ ਸੂਤੇ ਵੀ ਜਿੰਨਾ ਮਰਜ਼ੀ ਦੂਰ ਨੇੜੇ ਕਰ ਲਈਏ। ਫਿਰ ਉਹਦੀਆਂ ਅਸੀਂ ਵੱਟਾਂ ਜਿਹੜੀਆਂ ਉਹ ਜਿਹੜੇ ਨਰਮੇ ਵਾਲੇ ਪਾੜਿਆਂ 'ਚ ਜਿਵੇਂ ਸੀਲਰ ਲੰਘਦੇ ਆ, ਉੱਥੇ ਸੈੱਟ ਕਰ ਲੈਂਦੇ ਆ ਉਹ ਹਲ।
ਜੀ।
ਤੇ ਹਲਦੀ ਤਾਂ ਥੱਲੇ ਰੱਖਤੀ ਸਰਫੇਸ ਤੇ ਨੀਵੀਂ ਕਰਕੇ ਓੜਿਆਂ 'ਚ, ਉਹਦੇ ਉੱਤੇ ਵੱਟ ਪਾ ਦਿੰਦੇ ਆ।
ਅੱਛਾ।
ਜਮਾਂ ਹੀ ਸਸਤੀ ਤੇ ਸੌਖੀ ਬਿਜਾਈ ਹੋ ਜਾਂਦੀ ਹੈ। ਜੇ ਇਹੀ ਆਪਾਂ ਕਿਤੇ ਪਲਾਂਟਰ ਨਾਲ ਮੰਨ ਲਓ ਪਹਿਲਾਂ ਵੱਟਾਂ ਕੱਢ ਕੇ ਫਿਰ ਲੇਬਰ ਲਾ, ਉਹ ਤੇ ਇੱਕ ਤਾਂ ਕੋਸਟ ਜ਼ਿਆਦਾ ਹੁੰਦੀ, ਇੱਕ ਉਨੀ ਡੂੰਘੀ ਨਹੀਂ ਲੱਗਦੀ। ਇਹਨੂੰ ਥੋੜਾ ਜਿਹਾ ਜੇ ਆਪਾਂ ਕਹੀਏ ਆਲੂ ਨਾਲੋਂ ਕੀ ਫਰਕ ਹੁੰਦਾ ਵੀ ਆਲੂ ਆਪਾਂ ਉੱਤੇ ਲਾਤਾ ਤਾਂ ਉਹਦੇ ਚਾਰ ਚੁਫੇਰੇ ਆਲੂ ਲੱਗਣੇ ਹੁੰਦੇ ਆ, ਬਾਨੇ ਹੁੰਦੇ ਆ, ਹਨਾ। ਤੇ ਇਹਦੇ ਵਿੱਚ ਫਰਕ ਇਹ ਰਹਿੰਦਾ ਵੀ ਜਿੱਥੇ ਆਪਾਂ ਸੀਡ ਰੱਖਤਾ, ਇਹਦੀ ਹਲਦੀ ਜਿਹੜੀ ਬਣਨੀ ਆ, ਜਿਹੜਾ ਗੁੱਛਾ ਬਣਨਾ, ਸੀਡ ਤੋਂ ਉੱਪਰ ਆ ਕੇ ਬਣਨਾ, ਨਾ ਕਿ ਥੱਲੇ ਬਣਨਾ। ਸੋ ਜਿੰਨਾ ਆਪਾਂ ਥੱਲੇ ਸਰਫੇਸ ਤੇ ਇਹਨੂੰ ਰੱਖਾਂਗੇ, ਧਰਤੀ ਤੇ ਥੋੜਾ ਜਿਹਾ ਨੀਵਾਂ ਵੀ ਹੋਰ ਕਰ ਦਿਆਂਗੇ ਧਰਤੀ ਤੋਂ ਵੀ, ਤਾਂ ਉਦੋਂ ਉੱਪਰ ਆ ਕੇ ਉਹ ਬਣੂਗੀ। ਜੇ ਆਪਾਂ ਇਹਨੂੰ ਪਹਿਲਾਂ ਹੀ ਉੱਚਾ ਰੱਖ ਲਈਏ ਮੰਨ ਲਓ ਬੀ ਨੂੰ, ਤਾਂ ਉਹ ਇਹ ਸਮੱਸਿਆ ਆਊਗੀ ਵੀ ਗਾਹਾਂ ਜਦੋਂ ਸਾਉਣ ਭਾਦੋਂ ਆਉਂਦੀ ਹੈ, ਬਾਰਿਸ਼ਾਂ ਜ਼ਿਆਦਾ ਹੁੰਦੀਆਂ, ਵੱਟਾਂ ਢਲ ਜਾਂਦੀਆਂ, ਫਿਰ ਹਲਦੀ ਬਾਹਰ ਆ ਜਾਂਦੀ ਹੈ। ਫਿਰ ਉਹਦੇ 'ਚ ਇੱਕ ਤਾਂ ਲੇਬਰ ਵੱਧ ਜਾਂਦੀ ਹੈ ਆਪਾਂ ਨੂੰ ਮਿੱਟੀ ਲਾਉਣ ਦੀ, ਜਾਂ ਕਈ ਵਾਰੀ ਮਿੱਟੀ ਮੁੱਟੀ ਲੇਟ ਹੋ ਗਈ ਤਾਂ ਹਲਦੀ ਖਰਾਬ ਹੋਣ ਦੇ ਵੀ ਚਾਂਸ ਹੁੰਦੇ ਆ।
ਤੇ ਕਿੰਨੇ ਸਮੇਂ ਦੀ ਖੇਤੀ ਹੈਗੀ ਹੈ ਇਹ, 6 ਤੋਂ 7 ਮਹੀਨੇ?
ਇਹਦੇ 'ਚ ਨਾ ਬਾਈ ਦੋ ਕੁ ਚੀਜ਼ਾਂ ਕੰਮ ਕਰਦੀਆਂ। ਵੈਸੇ ਤਾਂ ਇਹ ਸਾਲ ਦੀ ਖੇਤੀ ਇਹਨੂੰ ਆਮ ਕਹਿ ਦਿੰਦੇ ਆ।
ਹਾਂਜੀ।
ਪਰ ਜੇ ਤੁਹਾਡੇ ਕੋਲੇ ਰੋਟੇਸ਼ਨ ਫਾਰਮ ਹੈਗਾ ਨਾ, ਮੰਨ ਲਓ ਤੁਸੀਂ ਚਾਹੇ 2 ਕਿੱਲੇ ਵਾਲੇ ਜ਼ਿਮੀਂਦਾਰ ਹੋ, ਤੁਸੀਂ ਅੱਧਾ ਕਿੱਲਾ ਹਲਦੀ ਲਾਉਣੀ ਹੈ।
ਹਾਂਜੀ।
ਇੱਕ ਪਾਸੇ ਤੁਸੀਂ ਹਲਦੀ ਲਾ ਲਈ ਹਨਾ, ਤੇ ਦੂਜੇ ਪਾਸੇ ਤੁਹਾਡੇ ਕੋਲੇ ਕਣਕ ਝੋਨੇ ਦਾ ਸਰਕਲ ਚੱਲੀ ਜਾਂਦਾ। ਹਲਦੀ ਤੁਹਾਡੀ ਆਊਗੀ ਜਨਵਰੀ 'ਚ।
ਜੀ।
ਜਨਵਰੀ 15 ਨੂੰ ਤੁਸੀਂ ਹਲਦੀ 10 ਨੂੰ ਪੱਟ ਲਈ, 15 ਨੂੰ ਪੱਟ ਲਈ, ਉਸ ਤੋਂ ਬਾਅਦ ਇਹਦੇ ਉੱਤੇ ਗੰਢਾ ਲਾ ਦਿਓ।
ਅੱਛਾ।
ਗੰਢਾ ਲਾਤਾ।
ਉਹੀ ਵੱਟਾਂ ਦੇ ਉੱਪਰ?
ਨਹੀਂ ਬਈ, ਉਹਨੂੰ ਵਾਹ ਕੇ ਤਿਆਰ ਕਰਕੇ, ਬੈੱਡ ਬਣਾ ਕੇ ਲਾ ਲਓ, ਜਿਵੇਂ ਵੀ ਤੁਹਾਡੀ ਜ਼ਮੀਨ ਆ ਉਹੋ ਜਿਹਾ ਪਿਆਜ਼ ਲਾ ਲਓ ਤੁਸੀਂ।
ਤਿਆਰ ਕਰਕੇ,
ਪਿਆਜ਼ ਲਾਤਾ ਤੁਸੀਂ, ਹੁਣ ਤੁਸੀਂ ਹਲਦੀ ਕਿੱਥੇ ਲਾਓ? ਹਲਦੀ ਤੁਸੀਂ ਹਾਰਵੈਸਟ ਕਰ ਲਈ, ਬੀ ਤੁਹਾਡੇ ਕੋਲੇ ਹੈ। ਤੁਸੀਂ ਗਾਹਾਂ ਜਿਹੜਾ ਕਣਕ ਵਾਲਾ ਵਾਹਣ ਜਾਂ ਸਰੋਂ ਵਾਲਾ ਵਿਹਲਾ ਹੋਊਗਾ, ਮਾਰਚ 'ਚ ਹੋ ਜਾਊਗਾ ਸਰੋਂ ਵਾਲਾ, ਕਣਕ ਵਾਲਾ ਅਪ੍ਰੈਲ 'ਚ ਹੋ ਜਾਊ, ਤੁਸੀਂ ਉੱਥੇ ਹਲਦੀ ਲਾ ਦਿਓ। ਠੀਕ ਹੈ, ਤੁਹਾਡਾ ਉਹ ਵੀ ਵਾਹਣ ਵਿਹਲਾ ਨਹੀਂ ਰੱਖਣਾ ਪਿਆ, ਉੱਥੇ ਫਸਲ ਹੋ ਗਈ ਪਿਆਜ਼ ਦੀ। ਜਿਹੜਾ ਤੁਹਾਡਾ ਉਹ ਵਿਹਲਾ ਹੋਇਆ ਸੀਗਾ ਆਪਣਾ ਉਹਦੇ ਵਾਲਾ ਕਣਕ ਵਾਲਾ, ਉੱਥੇ ਤੁਸੀਂ ਕਰ ਲਈ ਹਲਦੀ। ਹੁਣ ਜਿਹੜਾ ਉਹ ਗੰਢਿਆਂ ਵਾਲਾ ਵਿਹਲਾ ਹੋਊਗਾ, ਉੱਥੇ ਤੁਸੀਂ ਝੋਨਾ ਲਾ ਸਕਦੇ ਹੋ। ਮਤਲਬ ਕਿ ਦੋ ਫਸਲਾਂ ਵੀ ਚੱਕੀਆਂ ਜਾ ਸਕਦੀਆਂ। ਜੇ ਕੋਈ ਕਿਸਾਨ ਐ ਆ ਵੀ ਘੱਟ ਖੇਚਲ ਵਾਲਾ, ਫਿਰ ਉਹ ਕੱਲੀ ਹਲਦੀ ਲਾਵੇ ਬਈ, ਮਹੀਨੇ ਕੁ ਦਾ ਵੇਟਿੰਗ ਪੀਰੀਅਡ ਦੇਵੇ, ਜਿਵੇਂ ਕਿ ਜਨਵਰੀ 15 ਨੂੰ ਉਹਨੇ ਹਾਰਵੈਸਟ ਕੀਤੀ ਆ, ਫਰਵਰੀ ਤੇ ਮਾਰਚ 1 ਜਾਂ ਪਹਿਲੇ ਹਫਤੇ ਮਾਰਚ ਦੇ ਦੁਬਾਰਾ ਲਾ ਦਿਓ ਉੱਥੇ। ਉਹਨਾਂ ਜ਼ਿਆਦਾ ਟਾਈਮ ਧਰਤੀ 'ਚ ਰਹੂਗੀ, ਉਹ ਥੋੜਾ ਜਿਹਾ ਝਾੜ ਵੀ ਜ਼ਿਆਦਾ ਦਿੰਦੀ ਹੈ।
ਤੇ ਬਈ ਇਹਦੀ ਜਦੋਂ ਮੰਨ ਲਓ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇਹ ਥੋੜੀ ਪੀਲੀ ਪੈ ਗਈ, ਮਤਲਬ ਕੋਈ ਇਹਨੂੰ ਤੁਸੀਂ ਜਿਵੇਂ ਕਹਿ ਰਹੇ ਸੀ ਵੈਸੇ ਟਾਈਮ ਆਇਆ ਪਿਆ, ਇਹਦੀ ਨਿਸ਼ਾਨੀ ਕੀ ਹੁੰਦੀ ਹੈ ਵੀ ਹੁਣ ਤਿਆਰ ਆ ਜਾਵਾਂ ਕੰਮ?
ਕਣਕਾਂ ਬਈ ਹਰੀਆਂ ਹੁੰਦੀਆਂ ਤੇ ਅਪ੍ਰੈਲ 'ਚ ਆ ਕੇ ਰੰਗ ਕਿਹੜਾ ਹੋ ਜਾਂਦਾ? ਸੋਨੇ ਰੰਗਾ।
ਸੋਨੇ ਰੰਗਾ ਹੋਇਆ।
ਉਹੀ ਆ ਬਈ, ਹੁਣ ਇਹ ਸਿਉਣਾ ਬਣਨ ਲੱਗ ਗਈ। ਹੁਣ ਇਹਦਾ ਟਾਈਮ ਆ ਗਿਆ। ਹੁਣ ਅੱਜ ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਦਸੰਬਰ ਦੇ ਫਸਟ ਵੀਕ 'ਚ ਇਕੱਠੇ ਹੋਏ ਹਾਂ। ਤੇ ਹੁਣ ਇਹ ਜਿਵੇਂ ਜਿਵੇਂ ਇਹ ਪੀਲੀ ਹੋ ਜੂਗੀ ਸਾਰੀ, ਇਹਦੇ ਪੱਤੇ ਪੀਲੇ ਹੋ ਕੇ ਫਿਰ ਉਸ ਤੋਂ ਬਾਅਦ ਜਮਾਂ ਸੁੱਕ ਜਾਣਗੇ। ਮਤਲਬ ਕਿ ਜਿੰਨਾ ਉੱਪਰ ਬੂਟਾ ਹੈਗਾ, ਇਹਦੇ 'ਚ ਜਿੰਨੀ ਤਾਕਤ ਹੈ, ਜਿੰਨਾ ਨਿਊਟ੍ਰੀਐਂਟ ਹੈ, ਸਾਰਾ ਥੱਲੇ ਜਾਣਾ ਜੜ 'ਚ।
ਜੀ।
ਫੇਰ ਹੀ ਉਹਨੇ ਡਿਵੈਲਪ ਹੋਣਾ ਥੱਲੇ ਗੰਢੀ ਨੇ, ਉਨਾ ਹੀ ਜ਼ਿਆਦਾ ਬਣਨਾ। ਉੱਪਰੋਂ ਸਾਰੀ ਤਾਕਤ ਥੱਲੇ ਜਾ ਵੜੂ, ਉੱਪਰੋਂ ਬਿਲਕੁਲ ਇਹ ਡੈੱਡ ਹੋ ਜੂਗੀ ਤੇ ਧਰਤੀ ਤੇ ਵਿਛ ਜੂਗੀ। ਜੇ ਕਈ ਕਿਸਾਨ ਨਾ ਘਰ ਵੀ ਲਾਈ ਬੈਠੇ ਆ ਜਾਊ, ਤੇ ਜੇ ਉਹਨਾਂ ਨੂੰ ਕਈ ਵਾਰੀ ਪੁੱਛ ਲੈਂਦਾ ਬਈ ਕਿਹੜੇ ਮਹੀਨੇ ਇਹ ਪੱਟਣੀ ਚਾਹੀਦੀ ਹੈ, ਤਾਂ ਜ਼ਮੀਨ ਦੇ ਹਿਸਾਬ ਨਾਲ ਕਈ ਵਾਰ ਬਈ ਖੁਸ਼ਕ ਆ, ਪਾਣੀ ਘੱਟ ਲੱਗੇ, ਸੰਭਾਲ ਘੱਟ ਹੋਈ, ਤਾਂ ਉੱਥੇ ਹੁਣ ਵੀ ਪਟਾਈ ਚੱਲੀ ਜਾਂਦੀ ਹੈ।
ਬਿਲਕੁਲ।
ਪਰ ਜੇ ਤੁਸੀਂ ਪੂਰੀ ਵਧੀਆ ਤੁਹਾਡੀ ਜ਼ਮੀਨ ਹੈ, ਪੂਰਾ ਮੰਨਦੀ ਹੈ, ਤਾਂ ਇਹਦੀ ਜਨਵਰੀ ਤੱਕ ਪਟਾਈ ਹੁੰਦੀ ਹੈ। ਮਹੀਨਿਆਂ ਦੇ ਹਿਸਾਬ ਨਾਲ ਨਹੀਂ ਹੁੰਦੀ। ਜਦੋਂ ਫਸਲ ਪੂਰੀ ਪੱਕ ਗਈ, ਉਹਨੇ ਸੁੱਕ ਜਾਣਾ, ਸੁੱਕ ਕੇ ਹਲਦੀ ਨੂੰ ਉੱਪਰੋਂ ਡਿੱਗ ਪੈਣਾ, ਐਂ ਲੱਗੂਗਾ ਇੱਥੇ ਤਾਂ ਕੋਈ ਸੀਗਾ ਹੀ ਨਹੀਂ। ਉਦੋਂ ਤੁਸੀਂ ਉਹਦੀ ਪੂਰੀ ਪੱਕੇ ਤੋਂ ਉਦੋਂ ਪਟਾਈ ਕਰਨੀ ਚਾਹੀਦੀ ਆ।
ਅੱਛਾ ਬਾਈ, ਮੰਨ ਲਓ ਵੀ ਪੰਜਾਬ ਦਾ ਕਿਸਾਨ ਇੰਨਾ ਕੁ ਮਿਹਨਤੀ ਆ, ਉਹ ਕੋਈ ਵੀ ਚੀਜ਼ ਉਗਾ ਸਕਦਾ। ਮਸਲਾ ਆ ਜਾਂਦਾ ਮਾਰਕੀਟਿੰਗ ਦਾ। ਤੁਹਾਡਾ ਮਾਰਕੀਟਿੰਗ ਵੇ ਕੀ ਹੈਗਾ, ਮਤਲਬ ਵੇਚਣ ਦਾ ਤਰੀਕਾ ਕੀ ਹੈਗਾ ਗਾ?
ਚਲੋ ਮੈਂ ਤੁਹਾਨੂੰ ਵੇਚਣ ਦਾ ਤਾਂ ਦੱਸਦਾ। ਪਹਿਲੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ ਪੰਜਾਬ ਦਾ ਕਿਸਾਨ ਆ ਜਿਹੜਾ ਬਹੁਤ ਮਿਹਨਤੀ ਆ। ਕੱਲੀ ਇਹ ਖੇਤੀ ਆ ਜਿਹਦੇ ਤੇ ਕੋਈ ਮਿਹਨਤ ਨਹੀਂ।
ਅੱਛਾ।
ਇਹ ਹੈਗੀ ਖੇਤੀ ਚਿੱਟੇ ਪਾਉਣ ਵਾਲੀ ਮੰਨ ਲਓ ਤੁਸੀਂ। ਉਹਦਾ ਕੀ ਕਾਰਨ ਹੈ ਬਈ? ਜਦੋਂ ਇੱਕ ਵਾਰੀ ਹਲਦੀ ਲਾਤੀ, ਇਹਦੇ ਦੋ ਬੇਸਿਕ ਸਿਧਾਂਤ ਹੈ, ਉਹ ਯਾਦ ਰੱਖਣੇ ਹਰੇਕ ਫਾਰਮਰ ਨੇ ਜਿਹੜਾ ਬੰਦਾ ਹਲਦੀ ਲਾਉਂਦਾ।
ਜੀ।
ਪਹਿਲਾ ਸਿਧਾਂਤ ਆ ਵੀ ਤੁਸੀਂ ਰੂੜੀ ਜ਼ਰੂਰ ਪਾਓ ਇਹ 'ਚ। ਗਲੀ ਸੜੀ ਰੂੜੀ ਹੋਣੀ ਚਾਹੀਦੀ ਆ, ਉਹ 'ਚ ਫੰਗਸ ਨਾ ਹੋਵੇ। ਪੂਰੀ ਗਲੀ ਸੜੀ ਰੂੜੀ 8 ਤੋਂ 10 ਟਰਾਲੀਆਂ ਪ੍ਰਤੀ ਏਕੜ ਪਾਉਣੀ ਹੈ। ਉਸ ਤੋਂ ਬਾਅਦ ਹਲਦੀ ਜਿਵੇਂ ਤੁਹਾਨੂੰ ਤਰੀਕਾ ਦੱਸਿਆ ਸੀ ਬੀਜ ਦੇਣੀ ਆ। ਉਸ ਤੋਂ ਬਾਅਦ ਪਰਾਲੀ ਜ਼ਰੂਰ ਰੱਖਣੀ ਆ, ਇਹਦੇ ਉੱਪਰ ਪਰਾਲੀ ਪਾ ਦੇਣੀ ਆ। ਪਰਾਲੀ ਦਾ ਕੰਮ ਕੀ ਹੁੰਦਾ, ਇਹਦੇ 'ਚ ਮੋਇਸਚਰ ਨੂੰ ਮੇਨਟੇਨ ਰੱਖਦੀ ਆ।
ਜੀ।
ਕਿਉਂਕਿ ਨਮੀ ਚਾਹੀਦੀ ਆ, ਥੱਲੇ ਜੜ ਦੇ ਵਿੱਚ ਡਿਵੈਲਪ ਹੋਣਾ ਹੈ। ਜੇ ਮੰਨ ਲਓ ਆਪਾਂ ਪਰਾਲੀ ਨਹੀਂ ਪਾਈ, ਵੱਟਾਂ ਹੈ, ਜਦੋਂ ਆਪਾਂ ਕਿਸੇ ਵੀ ਫਸਲ ਨੂੰ ਜਦੋਂ ਆਪਾਂ ਪਾਣੀ ਫਲੱਡ ਇਰੀਗੇਸ਼ਨ ਕਰਦੇ ਆ ਤਾਂ ਵੱਟਾਂ ਇੰਨੀਆਂ ਸਖਤ ਹੋ ਜਾਂਦੀਆਂ, ਆਪਾਂ ਨੂੰ ਵੀ ਪਤਾ ਵੀ ਕਹੀ ਨਹੀਂ ਨੇੜੇ ਜਾਂਦੀ, ਮੱਥੇ ਨੂੰ ਆਉਂਦੀ ਹੈ। ਜੇ ਉੱਤੇ ਪੂਰੀ ਫੁੱਲ ਗਿੱਠ ਗਿੱਠ ਪਰਾਲੀ ਚੜਾਈ ਹੋਊਗੀ ਤਾਂ ਉਹ ਥੱਲੇ ਤੁਸੀਂ ਪੱਟ ਕੇ ਦੇਖੋ, ਹੱਥ ਨਾਲ ਵੀ ਮਿੱਟੀ ਪੱਟੀ ਜਾਊਗੀ। ਮੋਇਸਚਰ ਮੇਨਟੇਨ ਰਹਿੰਦਾ, ਇੱਕ ਨੰਬਰ। ਨੰਬਰ 2, ਡਾਇਰੈਕਟ ਸਨਲਾਈਟ ਤੋਂ ਬਚਦੀ ਆ, ਸਿੱਧੀ ਧੁੱਪ ਜਿਹੜੀ ਪੈਂਦੀ ਆ ਉਹਦੇ ਉੱਤੇ ਜ਼ਮੀਨ ਨੂੰ ਪੱਥਰ ਕਰਦੀ ਆ, ਉਹ ਤੋਂ ਬਚਦੀ ਆ, ਹਨਾ। ਤੇ ਜ਼ਮੀਨ ਪੋਲੀ ਰਹਿੰਦੀ ਆ, ਉਨੀ ਜ਼ਿਆਦਾ ਡਿਵੈਲਪ ਹੁੰਦੀ ਆ। ਤੇ ਤੀਜਾ ਵੱਡਾ ਜਿਹੜਾ ਇਹਦਾ ਫਾਇਦਾ ਹੈਗਾ ਵੀ ਕੱਖ ਨਹੀਂ ਹੁੰਦੇਗੇ।
ਅੱਛਾ।
ਕਿਉਂਕਿ ਘਾਹ ਵੀ ਆਪਣੇ ਵਾਹਣਾਂ 'ਚ ਬਹੁਤ ਹੁੰਦਾ, ਮੰਨ ਲਓ ਕੋਈ ਘਾਹ ਵੀ ਐਡਾ ਦੁਸ਼ਮਣ ਨਹੀਂ ਹੁੰਦਾ, ਪਰ ਦੁਸ਼ਮਣ ਕਿੱਥੇ ਬਣ ਜਾਂਦਾ ਵੀ ਜਿੰਨਾ ਨਿਊਟ੍ਰੀਸ਼ਨ ਪਿਆ, ਜੋ ਆਪਣੀ ਜ਼ਮੀਨ ਦੇ ਵਿੱਚ ਤੱਤ ਪਏ ਆ, ਉਹ ਸਾਰੇ ਘਾਹ ਨੇ ਲੈ ਜਾਣੇ, ਇਹਨੂੰ ਮਿਲਣੇ ਨਹੀਂ। ਸੋ ਸਭ ਤੋਂ ਸੌਖਾ ਤਰੀਕਾ ਲੇਬਰ ਕਟਿੰਗ ਹੋ ਗਈ, ਤੁਹਾਡੀ ਬਚਤ ਹੋ ਗਈ ਵੀ ਤੁਹਾਨੂੰ ਕੱਖ ਨਹੀਂ ਮਾਰਨੇ ਪੈਣੇ, ਤੁਹਾਨੂੰ ਕੋਈ ਹਰਬੀਸਾਈਡ ਨਹੀਂ ਪਾਉਣਾ ਪੈਣਾ। ਤੇ ਇਹ ਕੱਲੀ ਇਹੋ ਜਿਹੀ ਫਸਲ ਆ ਬਾਈ, ਕੋਈ ਪੈਸਟੀਸਾਈਡ ਨਹੀਂ, ਕੋਈ ਸੁੰਡੀ ਨਹੀਂ ਪੈਂਦੀ, ਭੁੰਡੀ ਨਹੀਂ ਪੈਂਦੀ, ਤੇਲਾ ਨਹੀਂ ਪੈਂਦਾ, ਚੇਪਾ ਨਹੀਂ ਪੈਂਦਾ। ਕਈ ਥਾਵਾਂ ਤੇ ਅਵਾਰਾ ਪਸ਼ੂਆਂ ਦੀ ਸਮੱਸਿਆ ਬਹੁਤ ਆ, ਨਾ ਤਾਂ ਇਹਨੂੰ ਕੋਈ ਗਾਂ ਖਾਂਦੀ ਆ, ਨਾ ਕੋਈ ਰੋਹ ਖਾਂਦਾ ਬਾਈ, ਨਾ ਇਹਨੂੰ ਸੂਰ ਖਾਂਦਾ। ਜਿਵੇਂ ਮਰਜ਼ੀ ਲਾ ਕੇ ਭੁੱਲ ਜਾਓ। ਹੁਣ ਆਲੂ ਲਾ ਲਿਆ ਕਿਸੇ ਨੇ, ਅੱਜ ਕੱਲ੍ਹ ਨੇੜੇ ਜਿਵੇਂ ਆਪਣੇ ਵਾਲੇ ਪਾਸੇ ਸੇਮ ਨਾਲੇ ਨਿਕਲੇ, ਉੱਥੇ ਸੂਰ ਹੀ ਇੰਨੇ ਪਲ ਗਏ ਵੀ ਉਹ ਛੱਡਦੇ ਹੀ ਕੁਛ ਨਹੀਂ, ਨਾ ਮੱਕੀ ਤੇ ਆਲੂ ਦੇ ਤਾਂ ਐਡੇ ਵੱਡੇ ਵੈਰੀ ਆ ਉਹ।
ਬਿਲਕੁਲ
ਇਹਦਾ ਬਈ ਐ ਨੁਕਸਾਨ ਹੈ ਨਹੀਂਗਾ।
ਜੀ।
ਹੁਣ ਤੁਹਾਡਾ ਅਗਲਾ ਸਵਾਲ ਕੀ ਸੀ?
ਮਾਰਕੀਟਿੰਗ, ਮਤਲਬ ਮਾਰਕੀਟਿੰਗ ਦਾ ਵੇ ਕੀ ਹੈਗਾ?
ਮਾਰਕੀਟਿੰਗ ਦੇ ਬਈ ਦੋ ਤਿੰਨ ਜਿਹੜੇ ਤਰੀਕੇ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜੇ ਆਪਾਂ ਆਪਦੇ ਆਸੇ-ਪਾਸੇ ਨਿਗਾਹ ਮਾਰ ਗਏ ਨਾ, ਤਾਂ ਇਕੱਲੇ ਕਿਸਾਨ ਨਹੀਂ, ਜਿੰਨੇ ਹੀ ਬੰਦੇ ਇਨਸਾਨ ਹੈ, ਕਿਸਾਨ ਨਹੀਂ ਇਨਸਾਨ, ਸਾਰੇ ਹਲਦੀ ਖਾਂਦੇ ਆਪਾਂ। ਚਾਹੇ ਆਪਾਂ ਕਿਸੇ ਜਾਤ ਧਰਮ ਨਾਲ ਸੰਬੰਧ ਰੱਖਦੇ ਹੋਈਏ, ਚਾਹੇ ਆਪਾਂ ਜੋ ਮਰਜ਼ੀ ਆਪਣਾ ਮਤਲਬ ਇਸ਼ਟ ਕੁਛ ਵੀ ਹੋਵੇ, ਤਾਂ ਹਰੇਕ ਬੰਦਾ ਸਬਜ਼ੀ ਦੇ ਵਿੱਚ ਹਲਦੀ ਜ਼ਰੂਰ ਪਾਉਂਦਾ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ। ਸੋ ਇੱਕ ਵੱਡੀ ਮਾਰਕੀਟ ਤਾਂ ਇਹ ਹੋ ਗਈ ਵੀ ਇਹ ਚੀਜ਼ ਵਿਕੇ ਬਿਨਾਂ ਤਾਂ ਨਹੀਂ ਰਹਿੰਦੀ, ਕਿਉਂਕਿ ਤੁਹਾਡਾ ਆਲਾ ਦੁਆਲਾ ਹੀ ਇੰਨਾ। ਮੰਨ ਲਓ ਆਪਾਂ ਕੱਪੜੇ ਦੀ ਦੁਕਾਨ ਤੇ ਜਾਂਦੇ ਹਾਂ, ਆਪਾਂ ਬਾਣੀਆਂ ਦਾ ਰੋਜ਼ ਦੇ ਇੰਨੇ ਪੈਸੇ ਵਟਾਉਣੇ ਆ, ਆਪਾਂ ਸੌਦੇ ਵਾਲੇ ਕੋਲੇ ਜਾਂਦੇ ਆ ਉਹਨੂੰ ਪੈਸੇ ਵਟਾਉਣੇ ਆ, ਆਪਾਂ ਹੋਰ ਦਵਾਈਆਂ ਵਾਲੇ ਕੋਲੇ ਜਾਂਦੇ ਆ। ਆਪਾਂ ਨੂੰ ਥੋੜ੍ਹਾ ਜਿਹਾ ਖੁੱਲ੍ਹਣਾ ਪਊਗਾ, ਆਪਦੀ ਮਾਰਕੀਟਿੰਗ ਆਪ ਕਰਨੀ ਪਊਗੀ। ਹੁਣ ਮੈਂ ਜਿਹਤੋਂ ਕੱਪੜਾ ਲਿਆਉਣਾ, ਮੈਂ ਉਹਨੂੰ ਸਿੱਧਾ ਆਖਿਆ ਹੋਇਆ, ਮੈਂ ਕਿਹਾ ਆਹ ਚੀਜ਼ਾਂ ਮੈਂ ਪੈਦਾ ਕਰਦਾ, ਹਾਂ ਤੇਰੀ ਦੁਕਾਨ ਤੇ ਆ, ਤੂੰ ਮੈਥੋਂ ਖਰੀਦ, ਮੈਂ ਤੈਥੋਂ ਤਾਂ ਖਰੀਦੂੰਗਾ, ਨਹੀਂ ਹੋਰ ਬਥੇਰੇ ਅਗਲੇ ਨੂੰ ਮਨਾ ਕਰ ਦੋ, ਕਹਿ ਬਈ ਜੇ ਤੂੰ ਸਾਡੇ ਨਹੀਂ ਆਉਂਦਾ ਅਸੀਂ ਤੇਰੇ ਨਹੀਂ ਆਉਂਦੇ।
ਬਿਲਕੁਲ।
ਇੱਕ ਸੌਖਾ ਤਰੀਕਾ ਦੱਸਦਾ ਮੈਂ, ਡਾਇਰੈਕਟ ਵੇ ਜਿਹੜਾ ਹੈਗਾ ਗਾ। ਤੇ ਬਾਕੀ ਹਰੇਕ ਨੂੰ ਜਦੋਂ ਤੁਸੀਂ ਨਾ ਇੱਕ ਥੋੜ੍ਹਾ ਜਿਹਾ, ਚਾਹੇ ਤੁਸੀਂ ਸੋਸ਼ਲ ਮੀਡੀਆ ਲਾ ਲਓ, ਹਰ ਬੰਦੇ ਦੇ 5-4 ਹਜ਼ਾਰ ਨੰਬਰ ਫੀਡ ਆ ਫੋਨ ਦੇ ਵਿੱਚ। ਹਰ ਬੰਦਾ ਅੱਜ ਕੱਲ੍ਹ ਫੇਸਬੁੱਕ ਤੇ ਕੋਈ 2-4 ਹਜ਼ਾਰ ਉਹਦੇ ਫੇਸਬੁੱਕ ਫਰੈਂਡ ਹੈ, ਇੰਸਟਾਗ੍ਰਾਮ ਸਾਰੇ ਕਿਤੇ ਲਾ ਲਓ ਹਨਾ, ਤਾਂ ਮਤਲਬ ਹਰ ਬੰਦੇ ਨੂੰ ਕੋਈ 2000, 5000, 10,000 ਬੰਦਾ ਜਾਣਦਾ। ਤੁਸੀਂ ਜਦੋਂ ਸੀਡ ਕਿਤੋਂ ਵੀ ਲੈਂਦੇ ਹੋ, ਤੁਸੀਂ ਉਹਦੀ ਛੋਟੀ ਜਿਹੀ ਕਲਿੱਪ ਬਣਾ ਕੇ ਪਾ ਦਿਓ ਵੀ ਅਸੀਂ ਜੀ ਹਲਦੀ ਬੀਜਣ ਲੱਗੇ, ਫਿਰ ਤੁਸੀਂ ਲਾ ਦਿਓ ਵੀ ਅਸੀਂ ਇਹਨੂੰ ਸੰਭਾਲ ਰਹੇ ਹਾਂ। ਫਿਰ ਇੱਕ ਇਮਾਨਦਾਰੀ ਰੱਖੋ ਵੀ ਇਹਨੂੰ ਕਾਸੇ ਦੀ ਲੋੜ ਨਹੀਂ, ਕੋਈ ਜ਼ਹਿਰ ਨਾ ਪਾਓ ਇਹਦੇ 'ਚ। ਐਵੇਂ ਆਪਾਂ ਦੇਖੋ ਦੇਖੀ ਕਹਿ ਦਿੰਦੇ ਆ ਬਾਈ ਯੂਰੀਆ ਸਿੱਟ ਦੇ, DAP ਸਿੱਟ ਦੇ, ਪੋਟਾਸ਼ ਪਾ ਦੇ, ਕੋਈ ਕੈਮੀਕਲ ਦੀ ਇਹਨੂੰ ਲੋੜ ਨਹੀਂ ਗੀ। ਸੋ ਇਹਨੂੰ ਬਈ ਤੁਸੀਂ ਅਗਲੇ ਨੂੰ ਦੱਸੋ ਵੀ ਸਾਡੇ ਕੋਲੇ ਬਈ ਬਿਲਕੁਲ ਸ਼ੁੱਧ ਹਲਦੀ ਆ, ਅਸੀਂ ਕੋਈ ਕੈਮੀਕਲ ਨਹੀਂ ਪਾਇਆ, ਆਰਗੈਨਿਕ ਹੈ ਸਾਡੀ, ਆਰਗੈਨਿਕ ਹੀ ਕੁਦਰਤੀ ਹੈ ਸਿੱਧਾ ਹੀ ਹਿਸਾਬ। ਤੇ ਉਹ ਤੁਸੀਂ ਬਈ ਅਗਲੇ ਨੂੰ ਜਦੋਂ ਦੱਸੋਗੇ ਵੀ ਸਾਨੂੰ ਸਹੀ ਚੀਜ਼ ਮਿਲ ਰਹੀ ਹੈ, ਅਸੀਂ ਕਿਉਂ ਫਿਰ ਡੱਬਾ ਬੰਦ ਮਗਰ ਭੱਜਣਾ ਹੈਗਾ, ਤੁਹਾਡੀ ਹਲਦੀ ਆਟੋਮੈਟਿਕ ਆਸੇ-ਪਾਸੇ ਵਿਕ ਜੂਗੀ।
ਤੇ ਆਪਣੇ ਰੇਟ ਤੁਹਾਡੇ ਆਪਦੇ ਹੁੰਦੇ ਆ? ਮਤਲਬ ਇੱਕ ਮੈਂ ਵੀਡੀਓ ਦੇਖ ਰਿਹਾ, ਤੁਸੀਂ ਕਹਿੰਦੇ ਸੀ ਮੈਂ ਆਪਦੇ ਰੇਟਾਂ ਤੇ ਵੇਚਦਾ ਚੀਜ਼, ਇਹਦਾ ਮਤਲਬ ਕੀ ਲੌਜਿਕ ਸੀਗਾ?
ਇਹਦਾ ਬਈ ਲੌਜਿਕ ਤਾਂ ਸੌਖਾ ਹੀ ਆ। ਤੁਹਾਡੇ ਪੈਂਟ ਸ਼ਰਟ ਪਾਈ ਹੈ, ਇਹਦਾ ਰੇਟ ਕਿਹਨੇ ਤੈਅ ਕੀਤਾ?
ਦੁਕਾਨਦਾਰ।
ਦੁਕਾਨਦਾਰ ਨੇ। ਤੁਹਾਡੇ ਹੱਥ 'ਚ ਮੋਬਾਈਲ ਹੈ, ਇਹਦਾ ਰੇਟ ਦੁਕਾਨਦਾਰ ਦਾ। ਤੁਹਾਡੀ ਜੇਬ ਤੇ ਪੈਨ ਟੰਗਿਆ, ਇਹਦਾ ਰੇਟ ਦੁਕਾਨਦਾਰ ਦਾ। ਆਪਾਂ ਮਾਈਕ ਲਾ ਕੇ ਇੰਟਰਵਿਊ ਕਰ ਰਹੇ ਹਾਂ ਜਾਂ ਗੱਲਾਂ ਬਾਤਾਂ ਲਾ ਲਓ, ਪੋਡਕਾਸਟ ਕਹਿ ਦਿੰਦੇ ਆ, ਸਾਰੀਆਂ ਚੀਜ਼ਾਂ ਦੇ ਰੇਟ ਜਿਹੜਾ ਬੰਦਾ ਵੇਚਦਾ ਤੇ ਪੈਦਾ ਕਰਦਾ ਜੇ ਉਹ ਲਾਉਂਦਾ, ਜੇ ਕਿਸਾਨ ਰੇਟ ਲਾਉਂਦਾ, ਫਿਰ ਇਹ 'ਚ ਕਿਸੇ ਨੂੰ ਕੋਈ ਸਮੱਸਿਆ ਤਾਂ ਨਹੀਂ ਨਾ ਹੈ। ਮੈਂ ਇਹ ਕਹਿਣਾ ਵੀ ਜਿੰਨੇ ਵੀ ਬੰਦੇ ਚਾਹੇ ਕੋਈ ਹਲਦੀ ਤੇ ਕੰਮ ਕਰਦੇ ਆ, ਪਿਆਜ਼ ਤੇ ਕਰਦਾ, ਘੱਟੋ ਘੱਟ ਤੁਸੀਂ ਇਹ ਤਾਂ ਲੈ ਕੇ ਚੱਲੋ ਵੀ ਸਾਡੇ ਇੰਨੇ ਤਾਂ ਖਰਚੇ ਹੀ ਆ ਗਏ, ਤੇ ਇੰਨਾ ਸਾਡੇ ਪਰਿਵਾਰ ਦੇ ਵਿੱਚ ਜੇ ਇੰਨੇ ਜੀਆਂ ਨੂੰ ਅਸੀਂ ਪਾਲ ਰਹੇ ਹਾਂ ਤੇ ਇੰਨੀ ਕੁ ਖੇਤੀ ਤੋਂ ਪਾਲ ਰਹੇ ਹਾਂ, ਤੁਹਾਨੂੰ ਘੱਟੋ ਘੱਟ ਉਨਾ ਕੁ ਤਾਂ ਬਚੇ ਵੀ ਤੁਸੀਂ ਵੀ ਆਪਦੇ ਜਵਾਕ ਪੜ੍ਹਾ ਸਕੋ। ਸੋ ਮੈਂ ਹਮੇਸ਼ਾ ਹੀ ਆਪਦੇ ਰੇਟ ਆਪ ਤੈਅ ਕਰਦਾ ਹੁੰਦਾ, ਮੈਂ ਕਦੇ ਨਹੀਂ ਇਹ ਭੱਜਿਆ ਭੇਡ ਚਾਲ ਮਗਰ ਨਹੀਂ ਪਿਆ। ਮੈਂ ਕਦੇ ਹਲਦੀ ਵੀ, ਮੈਨੂੰ ਅੱਜ ਕਿੰਨੇ ਹੀ ਸਾਲ ਹੋ ਗਏ, ਤਾਂ ਮੰਡੀ 'ਚ ਨਹੀਂ ਮੈਂ ਲੈ ਕੇ ਗਿਆ ਵੀ ਉੱਥੇ ਬੋਲੀ ਤੇ ਮੇਰੀ ਰੁਲੀ ਜਾਂਦੀ ਹੈ ਤੇ ਦੂਜਾ ਬੰਦਾ ਆ ਕੇ ਐਂ ਆਖੂਗਾ ਬਾਈ ਸਾਡੀ 32 ਰੁਪਏ ਜਾਂ ਸਾਡੀ 80 ਰੁਪਏ, ਚਾਹੇ 100, ਚਾਹੇ ਮਹਿੰਗੀ ਸਸਤੀ, ਮੈਨੂੰ ਨਹੀਂ ਪਤਾ, ਆਪਾਂ ਆਪਦੇ ਰੇਟ ਤੇ ਚੀਜ਼ਾਂ ਵੇਚਦੇ ਹਾਂ। ਹੁਣ ਹਲਦੀ ਦੇ ਵਿੱਚ ਵੇਚਣ ਲਈ ਤੁਸੀਂ ਮਾਰਕੀਟਿੰਗ ਦੀ ਗੱਲ, ਪਹਿਲਾ ਨੰਬਰ, ਅੱਜ ਪੰਜਾਬ ਦੇ ਵਿੱਚ ਧੜਾਧੜ ਜੰਗਲ ਵਾਂਗੂ ਵਣ ਖੇਤੀ ਹੋ ਰਹੀ ਹੈ। ਅੱਜ ਚਾਰੇ ਪਾਸੇ ਸਪੈਦਾ ਲੱਗੀ ਜਾਂਦਾ ਹੈ। ਹੁਣ ਆਉਣ ਵਾਲੇ ਟਾਈਮ 'ਚ ਪਾਪੂਲਰ ਲੱਗੂਗਾ। ਹੁਣ ਨਵਾਂ ਕਰੇਜ਼ ਜਿਹੜਾ ਹੈਗਾ ਬਾਂਸ ਦਾ ਜਿਹੜਾ ਸ਼ੁਰੂ ਹੋ ਗਿਆ, ਕਿਉਂਕਿ ਬਾਂਸ ਵੀ ਇੱਕ ਜਿਵੇਂ ਸਪੈਦਾ ਹੈਗਾ ਹਨਾ, ਮੰਨ ਲਓ ਜਿਹੜੇ ਐਬਸੈਂਟੀ ਫਾਰਮਰ ਹੈ, ਘੱਟ ਖੇਤ ਜਾਂਦੇ ਹੈ, ਉਹਨਾਂ ਨੇ ਇਹ ਚੂਜ਼ ਕੀਤਾ, ਜਾਂ NRI ਭਰਾ ਵੀ ਯਾਰ ਇੱਕ ਵਾਰੀ ਸਪੈਦਾ ਲਾ ਦੇ, ਆਪਦੇ ਵਾਹਨ ਤੇ ਆਪਦਾ ਹੱਕ ਤਾਂ ਹੈਗਾ ਨਾ, ਮਾਲਕਾਨਾ ਆਪਦਾ ਕੋਲੇ ਰੱਖਣਾ ਚਾਹੁੰਦੇ ਆ, ਉਹਦੇ ਵਿੱਚ ਉਹ ਹਲਦੀ ਲਾ ਸਕਦੇ ਆ। ਹਲਦੀ ਦੀ ਇਹਦੇ ਵਿੱਚ ਡਬਲ ਗਰੋਥ ਹੋਊਗੀ। ਉਸੇ ਤਰ੍ਹਾਂ ਹੁਣ ਨਵਾਂ ਚੱਲ ਪਿਆ ਬਾਂਸ ਹੈ ਬਾਈ ਜੀ। ਹੁਣ ਇਹਨੂੰ ਤੁਸੀਂ 3 ਸਾਲ ਬਾਅਦ ਇਹਦੀ ਕਟਾਈ ਆ ਜਾਂਦੀ ਹੈ, ਹਰ ਸਾਲ ਹੀ ਕਮਾਈ ਆਈ ਜਾਣੀ ਹੈ। ਮੰਨ ਲਓ ਜਿਹੜੀ ਇੱਕ ਵਣ ਖੇਤੀ 'ਚ ਦੂਜੀਆਂ ਤਾਂ ਇਹ ਹੋ ਗਈਆਂ ਨਾ, 5 ਸਾਲ ਬਾਅਦ ਫੇਰ 5 ਸਾਲ ਦਾ ਵੇਟਿੰਗ ਪੀਰੀਅਡ ਹੈ, ਇੱਕ ਵਾਰੀ ਕੱਟਿਆ ਗਿਆ। ਜੇ ਤੁਸੀਂ ਬਾਂਸ ਵਾਲੇ ਪਾਸੇ ਤੇ ਉਹਦੇ ਵਿੱਚ ਹਲਦੀ ਤੁਸੀਂ ਨਾਲ ਕਰ ਲੈਂਦੇ ਹੋ, ਮਤਲਬ ਵੱਡੀ ਕਮਾਈ ਉਹਦੀ ਹੋਈ ਜਾਂਦੀ ਹੈ।
ਤੇ ਤੁਸੀਂ ਨਾਲ ਜਿਵੇਂ ਕਲੋਨ ਸਪੈਦਾ ਹਨਾ ਲਾਇਆ, ਇਹਦਾ ਵੀ ਮਤਲਬ ਸਮਝਾਇਓ ਵੀ ਮਲਟੀਪਲਾਈ ਖੇਤੀ।
ਇਹਦਾ ਵੀ ਕਰਦੇ ਆ ਬਾਈ। ਪਹਿਲਾਂ ਆਪਾਂ ਸੀਗੇ ਮਾਰਕੀਟਿੰਗ ਦੇ, ਪਹਿਲਾਂ ਤਾਂ ਜਦੋਂ ਇੰਨੀ ਵਣ ਖੇਤੀ ਹੋ ਰਹੀ ਹੈ, ਉਹਦੇ 'ਚ ਹੋਰ ਫਸਲ ਹੋਣੀ ਨਹੀਂ, ਹਲਦੀ ਹੋਊਗੀ, ਤਾਂ ਆਉਣ ਵਾਲੇ ਟਾਈਮ 'ਚ ਹਲਦੀ ਦੀ ਡਿਮਾਂਡ ਵਧੂਗੀ। ਹਰ ਫਾਰਮਰ ਨੂੰ ਸੀਡ ਦੀ ਲੋੜ ਹੈ, ਤੁਸੀਂ ਸੀਡ ਵੇਚ ਸਕਦੇ ਹੋ। ਨੰਬਰ 2, ਜਿਹੜੇ ਫਾਰਮਰ ਮਿਹਨਤੀ ਆ ਜਾਂ ਜਿਹੜੇ ਨਵੇਂ ਯੰਗਸਟਰ ਆ, ਜਿਹੜੇ ਕਹਿੰਦੇ ਯਾਰ ਅਸੀਂ ਕਿਸੇ ਦੇ ਅਧੀਨ ਕੰਮ ਨਹੀਂ ਕਰਨਾ, ਅਸੀਂ ਹਲਦੀ ਲਾ ਲਈ, ਤੁਸੀਂ ਆਪਦਾ ਪ੍ਰੋਡਕਟ ਬਣਾਓ, ਅਚਾਰ ਪਾਓ। ਹਲਦੀ ਦਾ ਅਚਾਰ ਪਾ ਲਿਆ, ਕੱਚੀ ਪਟਾਈ ਕਰ ਲਓ ਅੱਜ ਕੱਲ੍ਹ ਹੀ। ਕੱਚੀ ਪਟਾਈ ਕਰਕੇ 400 ਰੁਪਏ, 450 ਰੁਪਏ ਅਚਾਰ ਆਰਾਮ ਨਾਲ ਵਿਕਦਾ, ਕਿਉਂਕਿ ਇਹ ਬਹੁਤ ਤਕੜਾ ਐਂਟੀਬਾਇਓਟਿਕ ਹੈ, ਹੈਲਥ ਨੂੰ ਇਹਦੇ ਬਹੁਤ ਸਾਰੇ ਬੈਨੀਫਿਟਸ ਨੇ। ਹੁਣ ਜੇ ਆਪਾਂ ਨਾਰਮਲ ਖਾਂਦੇ ਆ ਹਨਾ, ਮੰਨ ਲਓ ਅੰਬ ਦਾ ਅਚਾਰ ਆ, ਉਹਦਾ ਮੈਨੂੰ ਦੱਸੋ ਕੀ ਫਾਇਦਾ? ਉਹ ਇੱਕ ਜ਼ਰੂਰ ਹੈ ਵੀ ਆਪਾਂ ਰੋਟੀ ਖਾਧੀ, ਆਪਾਂ ਨੂੰ ਬਸ ਵਧੀਆ, ਹੋਰ ਕੋਈ ਦਾਲ ਸਬਜ਼ੀ ਹੈ ਨਹੀਂ ਸੀ, ਡੰਗ ਲਾਤਾ। ਇਸ ਚੀਜ਼ ਦਾ ਪ੍ਰਚਾਰ ਹੋਵੇ ਵੀ ਯਾਰ ਆਪਾਂ ਅਚਾਰ ਹੀ ਖਾਣਾ, ਘੱਟੋ ਘੱਟ ਉਹ ਚੀਜ਼ਾਂ ਤਾਂ ਖਾ ਲਈਏ। ਕੋਈ ਝਾੜ ਕਰੇਲਾ ਖਾ ਲਓ, ਤੁਹਾਡੇ ਸ਼ੂਗਰ ਵਗੈਰਾ ਨੂੰ ਕੰਟਰੋਲ ਕਰਦਾ। ਤੁਸੀਂ ਇਹਦਾ ਹਲਦੀ ਦਾ ਅਚਾਰ ਖਾ ਲਓ, ਤੁਹਾਡਾ ਬਹੁਤ ਤਕੜਾ ਐਂਟੀਬਾਇਓਟਿਕ ਹੈ। ਮਤਲਬ ਉਹ ਇੱਧਰੋਂ ਕਮਾਈ ਕਰ ਸਕਦਾ ਹਨਾ, 400-500 ਰੁਪਏ ਵਧੀਆ ਕਮਾਈ ਹੈ। ਉਸ ਤੋਂ ਬਾਅਦ ਤੁਸੀਂ ਲਾਸਟ ਸਟੇਜ ਹੈ, ਪ੍ਰੋਸੈਸਿੰਗ ਕਰ ਲਓ। ਪ੍ਰੋਸੈਸਿੰਗ ਦਾ ਹੁਣ ਮੇਰੇ ਕੋਲ ਬਹੁਤ ਸਾਰੇ ਫਾਰਮਰ ਜਿਹੜੇ ਸੀਡ ਵੀ ਲੈ ਕੇ ਜਾਂਦੇ ਆ, ਮੈਂ ਉਹਨਾਂ ਨੂੰ ਬੀਜਣ ਦਾ ਤਰੀਕਾ ਦੱਸਦਾ, ਉਹਨਾਂ ਨੂੰ ਸੰਭਾਲਣ ਦਾ ਦੱਸਦਾ, ਉਹਨਾਂ ਨੂੰ ਪੱਟਣ ਦਾ ਤਰੀਕਾ, ਫਿਰ ਵੇਚਣ ਦਾ ਵੀ ਦੱਸੀਦਾ ਵੀ ਤੁਸੀਂ ਕਿਵੇਂ ਇਹਨੂੰ ਪ੍ਰੋਸੈਸ ਕਰਨਾ। ਹੁਣ ਪ੍ਰੋਸੈਸਿੰਗ ਦੇ ਵਿੱਚ ਤੁਸੀਂ ਕਿਤੋਂ ਵੀ ਟ੍ਰੇਨਿੰਗ ਲੈਣ ਜਾ ਵੜੋ ਤਾਂ ਤੁਹਾਨੂੰ ਪਹਿਲਾਂ ਇੱਕ ਵੱਡਾ ਖਰਚੇ ਦੀ ਲਿਸਟ ਸਾਹਮਣੇ ਆ ਜਾਊਗੀ ਵੀ 2.5-3 ਲੱਖ ਦਾ ਬੋਇਲਰ ਲਾਓ, ਫਿਰ ਉਸ ਤੋਂ ਬਾਅਦ ਤੁਸੀਂ ਗ੍ਰੇਡਿੰਗ ਮਸ਼ੀਨ ਲਾਓ, ਫਿਰ ਵੈਜੀਟੇਬਲ ਕਟਰ ਮਸ਼ੀਨ ਲਾਓ, ਫਿਰ ਤੁਸੀਂ ਡਰਾਇਰ ਲਾਓ, ਜਾਂ ਫਿਰ ਤੁਸੀਂ ਉਸ ਤੋਂ ਬਾਅਦ ਆਪਣਾ ਕੀ ਕਹਿੰਦੇ ਆ ਪੀਸਣ ਲਈ ਚੱਕੀਆਂ ਲਾਓ। ਮਤਲਬ 10 ਲੱਖ ਦਾ ਬਜਟ ਤਾਂ ਪਹਿਲਾਂ ਲਿਸਟ ਮੂਹਰੇ ਰੱਖਤੀ। ਕਿਸਾਨੀ ਤਾਂ ਪਹਿਲਾਂ ਹੀ ਥੱਲੇ ਆ, ਆਪਣੇ ਤਾਂ ਜਵਾਕਾਂ ਦੀਆਂ ਫੀਸਾਂ ਦਾ ਔਖਾ ਹੋਇਆ ਪਿਆ ਹਨਾ ਛੋਟੇ ਫਾਰਮਰ ਦਾ ਤਾਂ। ਸੋ ਉਹਦੇ 'ਚ ਆਪਾਂ ਦੇਸੀ ਤਰੀਕੇ ਦੱਸੀਦੇ ਆ ਵੀ ਕੋਈ 1 ਰੁਪਿਆ ਲਾਉਣ ਦੀ ਲੋੜ ਨਹੀਂ। ਕੜਾਹੇ ਲੈ ਲਓ, ਉੱਪਰ ਚਾਲੀ ਰੱਖ ਲਓ, ਗੱਟੇ ਪਾ ਲਓ ਆਪਣਾ ਇਹਦੇ ਜਿਹੜੇ ਹੁੰਦੇ ਆ ਗੰਢਿਆਂ ਵਾਲੇ, ਉਹ 'ਚ ਹਲਦੀ ਪਾ ਲਓ, ਥੱਲੋਂ ਅੱਗ ਬਾਲੋਗੇ ਸਟੀਮ ਨਿਕਲੂਗੀ, ਸਟੀਮ ਦੇ ਨਾਲ ਉਹਨੂੰ ਤੁਸੀਂ ਉਬਾਲੋ, ਪਾਣੀ 'ਚ ਨਾ ਪਾਓ। ਜਦੋਂ ਪਾਣੀ 'ਚ ਪਾ ਲੈਂਦੇ ਆ, ਇਹਦਾ ਗੁਣ ਹੈ ਜਿਹੜਾ ਉਹ ਸਾਰਾ ਪਾਣੀ 'ਚ ਆ ਜਾਂਦਾ ਤੇ ਉਹ ਜਿਹੜਾ ਪਿੱਛੇ ਰੰਗਦਾਰ ਪਾਊਡਰ ਬਚਦਾ ਉਹ ਤੁਹਾਡਾ ਕਿਸੇ ਕੰਮ ਦਾ ਨਹੀਂਗਾ। ਆਪਾਂ ਉਹੀ ਜ਼ਿਆਦਾ ਪਰਿਵਾਰਾਂ ਦੇ ਵਿੱਚ ਵਰਤ ਰਹੇ ਹਾਂ, ਤਾਂ ਹੀ ਆਪਣੇ ਘਰਾਂ 'ਚ ਬਿਮਾਰੀਆਂ।
ਮਤਲਬ ਦੇਖਣ ਵਾਲੇ ਨੂੰ ਲੱਗਦਾ ਵੀ ਜੇ ਬਾਹਲੀ ਪੀਲੀ ਹੈ ਤੇ ਹਲਦੀ ਬਾਹਲੀ ਵਧੀਆ ਚੰਗੀ।
ਬਾਈ ਉਹ ਦੇਖ ਹੈ ਤਾਂ ਉਹੀ ਚੀਜ਼ ਆ। ਹੁਣ ਆਪ 'ਚ ਆ ਗਿਆ, ਉਵੇਂ ਹਲਦੀ ਨੂੰ ਜਦੋਂ ਪਾਣੀ 'ਚ ਉਬਾਲ ਲਿਆ ਆਪਾਂ, ਉਹਦਾ ਸਾਰਾ ਜਿਹੜਾ ਗੁਣ ਹੈ ਕਰਕੂਮਿਨ ਹੈ, ਉਹ ਸਾਰਾ ਪਾਣੀ 'ਚ ਆ ਜਾਣਾ ਤੇ ਪਿੱਛੇ ਤਾਂ ਰੰਗਦਾਰ ਪਾਊਡਰ ਹੀ ਬਚੂਗਾ।
ਥੋੜਾ ਜਿਹਾ ਆਪਾਂ ਐਕਸਪਲੇਨ ਕਰੀਏ ਚੀਜ਼ ਨੂੰ ਵੀ ਕਿਸਾਨ ਨੇ ਹਲਦੀ ਪੱਟ ਲਈ ਆਪਦੇ ਖੇਤ 'ਚੋਂ, ਇਸ ਤੋਂ ਬਾਅਦ ਉਹਨੂੰ ਮਤਲਬ ਸਾਫ਼ ਸਫਾਈ ਕਰ ਲਈ ਉਹਦੀ।
ਪਹਿਲਾਂ ਉਹਨੂੰ ਸੀਡ ਨੂੰ ਵੇਚੇ ਜਿੰਨਾ ਵੇਚ ਸਕਦਾ, ਜੇ ਕਿਸੇ ਫਾਰਮਰ ਨੂੰ ਲੋੜ ਆ ਬਈ ਆਂਢ ਗੁਆਂਢ ਅਗਲਾ ਕਹਿੰਦਾ ਇਹਨੇ ਬਾਈ ਨੇ ਲਾਈ ਹੈ, ਮੈਂ ਵੀ ਲਾਉਣੀ ਹੈ, ਉਹਨੂੰ ਕਹ ਭਾਈ 10 ਕਿਲੋ ਸੀਡ ਮੇਰੇ ਤੋਂ ਲੈ ਜਾ, ਤੁਹਾਡਾ ਕੋਈ 1000 ਰੁਪਇਆ ਵਟਿਆ ਗਿਆ।
ਮਤਲਬ ਜਿੰਨਾ ਵੇਚ ਹਾਂਜੀ।
ਐਂ ਹੌਲੀ ਹੌਲੀ ਸੀਡ ਵੇਚ ਲਿਆ। ਉਸ ਤੋਂ ਬਾਅਦ ਤੁਸੀਂ ਅਚਾਰ ਦਾ ਕੰਮ ਕਰੋ ਨੇੜੇ ਤੇੜੇ, ਜੇ ਨਹੀਂ ਐਡਾ ਕਰ ਸਕਦੇ ਪ੍ਰੋਸੈਸ ਕਰ ਲਓ। ਪ੍ਰੋਸੈਸ ਕਰ ਲਈ, ਮੰਨ ਲਓ ਉਹਨੂੰ ਪਹਿਲਾਂ ਤੁਸੀਂ ਸਟੀਮ ਕਰ ਲਈ, ਸਟੈਪ ਬਾਏ ਸਟੈਪ ਦੱਸਦਾ।
ਹਾਂਜੀ ਹਾਂਜੀ, ਸਟੈਪ ਸਟੀਮ ਕਰਨ ਦਾ ਵੀ ਦੱਸਿਓ ਥੋੜਾ ਜਿਹਾ।
ਹਾਂ, ਉਹਨੂੰ ਤੁਸੀਂ ਸਟੀਮ ਮਤਲਬ ਕਿ ਕੀ ਆ, ਹਲਦੀ ਪਹਿਲਾਂ ਤਾਂ ਧੋ ਲਓ, ਸਾਫ਼ ਕਰ ਲਓ, ਰੇਤਾ ਮਿੱਟੀ ਨਾ ਹੋਵੇ ਵਿੱਚ। ਧੋਣ ਤੋਂ ਬਾਅਦ ਉਹਨੂੰ ਗੰਢਿਆਂ ਵਾਲੇ ਗੱਟਿਆਂ 'ਚ ਪਾ ਲਓ, ਜਾਲੀ ਵਾਲੇ ਗੱਟੇ ਕੋਈ ਵੀ ਹੋਣ ਜਾਂ ਜਾਲੀ ਰੱਖ ਲਓ ਵੀ ਥੱਲੇ ਨਾ ਜਾਵੇ। ਕੜਾਹਾ ਲੈ ਲਿਆ, ਪੌਣਾ ਕਰ ਲਿਆ ਉਹਨੂੰ ਪਾਣੀ ਦਾ, ਥੱਲੋਂ ਅੱਗ ਬਾਲਤੀ ਤਾਂ ਉਹ ਚੋਂ ਕੀ ਨਿਕਲਣੀ ਹੈ? ਭਾਫ। ਭਾਫ ਕਾਹ 'ਚ ਵੱਜਣੀ ਹੈ? ਹਲਦੀ ਜਿਹੜੀ ਉੱਪਰ ਜਾਲੀ ਰੱਖ ਕੇ ਹਲਦੀ ਰੱਖਾਂਗੇ, ਉਹ ਸਟੀਮ ਹੋ ਜਾਣੀ ਹੈ ਉਹਦੇ ਨਾਲ। ਸਟੀਮ ਹੋ ਗਈ, ਉਹਨੂੰ ਕੋਠਿਆਂ ਦੇ ਉੱਤੇ ਵਧੀਆ ਧੋਸ ਮਾਰ ਕੇ ਪੱਲੀਆਂ ਤੇ ਸੁੱਕਣੀ ਪਾ ਦਿਓ। ਜਦੋਂ ਉਹ 'ਚੋਂ ਮੋਇਸਚਰ ਜਮਾਂ ਖਤਮ ਹੋ ਜਾਊਗਾ, ਇੱਕ 100 ਕੁਆਂਟਲ ਹਲਦੀ ਦੇ ਵਿੱਚ 81% ਮੋਇਸਚਰ ਹੁੰਦਾ, 19 ਕੁਆਂਟਲ ਹਲਦੀ ਪੱਲੇ ਪਊਗੀ ਉਹਨੂੰ ਬਾਅਦ 'ਚ ਤੁਸੀਂ ਪਸਾ ਲਓ, ਰੈਂਟ ਤੇ ਪਸਾ ਲਓ, ਕੋਈ ਚੱਕਰ ਨਹੀਂ।
ਜੀ।
ਜੇ ਤੁਸੀਂ ਹੋਰ ਗੁਣਵੱਤਾ ਚਾਹੁੰਦੇ ਹੋ ਤਾਂ ਘੋਟਿਆਂ ਵਾਲੀ ਮਸ਼ੀਨਾਂ ਆਉਂਦੀਆਂ, ਉਹਦੇ ਤੇ ਤੁਸੀਂ ਕਟਾਈ ਕਰਾ ਲਓ ਉਹਦੀ, ਠੀਕ ਹੈ, ਉਹ ਰੈਂਟ ਤੇ ਵੀ ਹੋ ਜਾਂਦੀ ਹੈ, ਆਪਦੀ ਮਸ਼ੀਨ ਵੀ 40-50 ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ। ਉਹ ਤੋਂ ਬਾਅਦ ਤੁਸੀਂ ਉਹਨੂੰ ਬਾਕਸ ਪੈਕਿੰਗ ਕਰਕੇ ਰੱਖ ਲਓ। ਇਹ ਤਾਂ ਹਲਦੀ ਦੀ ਖੇਤੀ ਜਿਹੇ ਜੀ ਮੱਝ ਰੱਖ ਲਈ, ਜਿਹੇ ਜੀ ਹਲਦੀ ਦੀ ਖੇਤੀ ਹੈ, ਸਾਲ ਭਰ ਤੁਹਾਡੀ ਵਿਕੀ ਜਾਣੀ ਹੈ। ਕਿਸੇ ਨੂੰ ਲੋੜ ਪਈ, ਕੋਈ ਆ ਗਿਆ ਬਾਈ 2 ਕਿਲੋ ਦੇ ਦੇ,
ਜਿਵੇਂ ਅੱਜ ਵੀ ਹੁਣ ਵੀ ਤੁਹਾਡੇ ਕੋਲੇ ਆਏ ਸੀਗੇ।
ਹਾਂ, ਹੁਣ ਵੀ ਆਏ ਸੀਗੇ ਹਨਾ, ਤੇ ਕਿਸੇ ਨੇ ਕਹਿਤਾ ਬਾਈ ਕਿਲੋ ਦੇ ਦੇ, ਕਿਸੇ ਦੀ 5 ਕਿਲੋ ਦਾ ਆਰਡਰ ਆ, ਹੁਣ ਮੇਰੇ ਫੋਨ ਤੇ ਆਇਆ ਪਿਆ, ਜਲੰਧਰ ਤੋਂ ਹੈ ਬਾਈ, ਉਹਨਾਂ ਦਾ ਆਰਡਰ ਆਇਆ ਪਿਆ। ਇੱਕ NRI ਭਰਾ ਕਹਿੰਦਾ ਬਾਈ ਸਾਡੇ ਫੈਮਿਲੀ ਇੱਧਰ ਹੈ, ਤੁਸੀਂ ਉੱਥੇ ਭੇਜ ਦਿਓ, ਉਹਨਾਂ ਦਾ ਆਇਆ ਪਿਆ। ਤੇ ਸੌਖਾ ਤਰੀਕਾ ਹੈ, ਜਿਹੜੇ ਫਾਰਮਰ ਕਰਦੇ ਆ ਉਹਨਾਂ ਨੂੰ ਐ ਲੱਗਦਾ ਸੀ ਕਿਸੇ ਕੋਲੇ ਭੇਜੀਏ ਕਿਵੇਂ। ਤੁਹਾਨੂੰ ਕੋਈ ਦੂਰੋਂ ਫੋਨ ਆਉਂਦਾ, ਤੁਸੀਂ ਸਰਕਾਰੀ ਵਿਭਾਗ ਹੈ, ਡਾਕ ਵਿਭਾਗ ਜਿਹੜਾ ਇੰਡੀਅਨ ਡਾਕ, ਉਹਨਾਂ ਕੋਲੇ ਜਾਓ, 65 ਰੁਪਏ ਸਿਰਫ ਲੱਗਦੇ ਆ ਬਾਈ ਕਿਲੋ ਦੇ। ਪਹਿਲੇ ਕਿਲੋ ਤੇ 42 ਰੁਪਏ ਰੇਟ ਹੈ, ਅੱਧਾ ਕਿਲੋ ਦਾ ਉਦੋਂ ਬਾਅਦ 19 ਰੁਪਏ ਪਰ ਕੇ ਜੀ। ਚੁੱਪ ਕਰਕੇ ਉੱਥੋਂ ਕੋਰੀਅਰ ਕਰ ਦਿਓ, ਅਗਲੇ ਦੀ ਚੀਜ਼ 3-4 ਦਿਨਾਂ 'ਚ ਅਗਲੇ ਦੇ ਘਰ ਪਹੁੰਚ ਜਾਂਦੀ ਹੈ ਹਨਾ। ਮਤਲਬ ਵੇਚਣ ਦਾ, ਮਾਰਕੀਟਿੰਗ ਦਾ ਕੋਈ ਔਖਾ ਤਰੀਕਾ ਨਹੀਂਗਾ, ਕਿਉਂਕਿ ਐਡੇ ਲੈਵਲ ਤੇ ਲੱਗਦੀ ਨਹੀਂ ਜਿੰਨੇ ਲੈਵਲ ਤੇ ਆਪਾਂ ਖਾ ਰਹੇ ਹਾਂ, ਕੰਜ਼ਿਊਮ ਕਰ ਰਹੇ ਹਾਂ। ਤੇ ਹਲਦੀ ਤਾਂ ਆਪਣੀ ਸਾਰੀ ਬਾਹਰੋਂ ਆਈ ਜਾਂਦੀ ਹੈ। ਬ੍ਰਾਂਡਡ ਇੱਕ ਲੋਕਾਂ ਦੇ ਫੋਬੀਆ ਹੋਇਆ ਵਾ, ਬ੍ਰਾਂਡ ਫੋਬੀਆ, ਫਲਾਨਾ ਫਲਾਨਾ ਤੇ ਹੁਕਾ, ਆਪਾਂ ਨਾਮ ਕੀ ਲੈਣੇ ਆ।
ਚਲੋ
ਹੁਣ ਆਪਾਂ ਹਲਦੀ ਤੁਸੀਂ ਪ੍ਰੋਸੈਸ ਕਰਨ ਲੱਗ ਜਾਓ, 100 ਕੁਆਂਟਲ ਜਦੋਂ ਪ੍ਰੋਸੈਸ ਕਰੋਗੇ, 81% ਮੋਇਸਚਰ ਉੱਡ ਗਿਆ, 19 ਰਹਿ ਗਈ। 19 ਜਦੋਂ ਪੀਹੋਗੇ, ਮੰਨ ਲਓ ਆਪਾਂ ਚੱਕੀ ਤੇ ਆਟਾ ਭਿਉਣ ਜਾਂਦੇ, ਆਟਾ ਉੱਡ ਜਾਂਦਾ ਸੀ ਵਿੱਚੋਂ, ਵਜਨ ਘਟ ਜਾਂਦਾ ਸੀ। ਆਪਣੀ ਤਾਂ 18 ਕੁਆਂਟਲ ਰਹਿ ਗਈ। ਉਹੀ 100 ਕੁਆਂਟਲ ਕਿਸੇ ਇੰਡਸਟਰੀ 'ਚ ਜਾਂਦੀ ਹੈ ਤਾਂ 200 ਬਣ ਕੇ ਆ ਜਾਂਦੀ ਹੈ ਹਨਾ। ਉਹਨਾਂ ਚੀਜ਼ਾਂ ਤੋਂ ਆਪੇ ਹੌਲੀ ਹੌਲੀ ਲੋਕ ਵੀ ਵਿਸ਼ਵਾਸ ਕਰਨਗੇ। ਤੇ ਆਪਾਂ ਨੂੰ ਇੱਕ ਗੱਲ ਤੇ ਪਹਿਰਾ ਦੇਣ ਦੀ ਲੋੜ ਆ ਵੀ ਕਮਾਈਆਂ ਸਾਰੀ ਉਮਰ ਹੀ ਕਰਨੀਆਂ, ਸ਼ੁੱਧਤਾ ਰੱਖੋ, ਕਮਾਈ ਫੇਰ ਵੀ ਬਹੁਤ ਆ।
ਤੇ ਬਾਈ ਤੁਸੀਂ ਇੰਨੇ ਸਮੇਂ ਤੋਂ ਮਤਲਬ ਖੇਤੀ ਕਰ ਰਹੇ ਹੋ ਨਾ, 4-5 ਸਾਲ ਤੋਂ ਲਗਾਤਾਰ ਇਸ ਚੀਜ਼ਾਂ, 4-5 ਸਾਲ ਮੈਂ ਸਹੀ ਕਹਿ ਰਿਹਾ?
ਹਾਂ, ਜ਼ਿਆਦਾ ਹੀ ਹੋ ਗਏ ਜੀ।
ਹਾਂ, ਜ਼ਿਆਦਾ ਹੋ ਗਏ, ਚਲੋ। ਤੇ ਹਲਦੀ ਦਾ ਜਿਹੜਾ ਪਾਊਡਰ ਹੁੰਦਾ ਨਾ, ਮਤਲਬ ਉੱਥੋਂ ਕੋਈ ਮਤਲਬ ਕਿਸਾਨ ਆਪਣੀ ਵੀਡੀਓ ਸੁਣ ਰਿਹਾ ਨਾ, ਪਹਿਚਾਣ ਕਰਨੀ ਹੈ ਵੀ ਇਹ ਹਲਦੀ ਪਿਓਰ ਆ ਜਾਂ ਕਿੱਦਾਂ, ਕੋਈ ਹੈ ਇਹਦਾ ਮਤਲਬ?
ਇਹਦਾ ਬਈ ਵੱਡੀ ਗੱਲ ਤਾਂ ਵਿਸ਼ਵਾਸ ਹੀ ਹੈ। ਬਾਕੀ ਹਲਦੀ ਦੀ ਨਾ ਅਸਲ ਜੇ ਆਪਾਂ ਕਿਤੇ ਕਿਸੇ ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਘਰੇ ਚ ਟੈਸਟ ਕਰਾਇਓ, ਮਾਤਾ ਹੋਣੀਆਂ ਨੂੰ, ਆਪਣੀਆਂ ਦਾਦੀਆਂ ਨੂੰ, ਹਲਦੀ ਦੀ ਫਰੈਗਰੈਂਸ ਬਹੁਤ ਸੋਹਣੀ ਹੁੰਦੀ ਹੈ।
ਅੱਛਾ।
ਮਤਲਬ ਤੁਸੀਂ ਬਾਕਸ ਤੁਹਾਡਾ ਉੱਥੇ ਖੁੱਲ ਗਿਆ ਨਾ ਤੇ ਇੱਥੋਂ ਤੱਕ ਤੁਹਾਨੂੰ ਉਹਦੀਆਂ ਲਪਟਾਂ ਆਉਣਗੀਆਂ, ਮਹਿਕ ਆਊਗੀ ਉਹਦੀ, ਹਾਂ, ਬਹੁਤ ਸੋਹਣੀ ਖੁਸ਼ਬੂ ਹੁੰਦੀ ਹੈ, ਉਹ ਦੱਸ ਦਿੰਦੀ ਹੈ ਵੀ ਹਾਂ ਇਹ ਵਾਕਈ ਪਿਓਰ ਆ।
ਖੁਸ਼ਬੂ ਆਊਗੀ।
ਤੇ ਜਿਹੜੀ ਹਲਦੀ ਤੁਸੀਂ ਬਾਜ਼ਾਰੋਂ ਵੈਸੇ ਲੈ ਕੇ ਕਿਤੋਂ ਵੀ ਅਦਰ ਪੀਂਦੇ ਹੋ ਜਾਂ ਆਪਾਂ ਯੂਜ਼ ਕਰਦੇ ਹੋ ਮਸਾਲੇ 'ਚ, ਤਾਂ ਉਹਦੇ ਮੁਕਾਬਲੇ ਅੱਧੀ ਯੂਜ਼ ਹੁੰਦੀ ਆ। ਜੇ ਆਪਾਂ ਮੰਨ ਲਓ ਬਾਜ਼ਾਰੂ ਰੇਟ ਆਪਣਾ 250-300 ਰੁਪਈਆ ਹੈਗਾ ਜਾਂ 400 ਰੁਪਈਆ ਰੇਟ ਆ, 300 ਆਪਣਾ ਰੇਟ ਹੈ 500 ਰੁਪਈਆ, ਹਨਾ, ਔਨ ਕੈਮਰਾ ਮੈਂ ਰੇਟ ਦੱਸਦਾ। ਤੇ ਜੇ ਉਹ ਤੁਸੀਂ ਉਹ ਤੁਹਾਡੀ ਇੱਕ ਮਹੀਨਾ ਚੱਲਦੀ ਹੈ, 2 ਮਹੀਨੇ ਚੱਲੂਗੀ। ਠੀਕ ਹੈ, ਇਹ ਤੁਹਾਡੇ ਲਈ ਚੰਗੀ ਹੈ, ਤੁਹਾਡੇ ਬਿਮਾਰੀਆਂ ਨੂੰ ਕਿਉਰ ਕਰੂਗੀ, ਕਿਉਂਕਿ ਇਹ 'ਚ ਕੋਈ ਮਿਲਾਵਟ ਨਹੀਂ ਗੀ। ਇਹਨੂੰ ਜਿਹੜਾ ਪ੍ਰੋਸੈਸਿੰਗ ਦਾ ਤਰੀਕਾ ਸਹੀ ਹੈ ਜਿਹੜਾ ਹੋਣਾ ਚਾਹੀਦਾ ਸੀਗਾ। ਹੁਣ ਇਹ ਤੋਂ ਬਾਅਦ ਅਸੀਂ ਨੈਕਸਟ ਲੈਵਲ ਤੇ ਇੱਕ ਨਵੀਂ ਤਕਨੀਕ ਲੈ ਕੇ ਆ ਰਹੇ ਹਾਂ ਵੀ ਪਹਿਲਾਂ ਵੈਜੀਟੇਬਲ ਕਟਰ ਸਾਡਾ ਆ ਗਿਆ, ਹੁਣ ਅਸੀਂ ਇਹਨੂੰ ਸੋਲਰ ਡਰਾਇਰ ਲਾ ਰਹੇ ਹਾਂ ਵੀ ਇਹਨੂੰ ਵੀ ਬਿਲਕੁਲ ਸਟੀਮ ਵੀ ਨਹੀਂ ਲੋੜ, ਡਰਾਈ ਕਰ ਲਓ ਡਾਇਰੈਕਟ ਹੀ, ਕਿਉਂਕਿ ਮਸਲਾ ਤਾਂ ਇਹ ਹੈ ਵੀ ਇਹ ਚੋਂ ਮੋਇਸਚਰ ਨਿਕਲ ਜੇ ਤਾਂ ਪੀਸੀ ਜਾਵੇ। ਜਦੋਂ ਉਹਨੂੰ ਡਰਾਈ ਕਰਾਂਗੇ ਬਈ, ਉਹਨੂੰ ਡਰਾਈ ਫਾਰਮ ਚਿਪਸ ਦੇ ਰੂਪ 'ਚ ਆਪਾਂ ਇਹਨੂੰ ਸੇਲ ਸ਼ੁਰੂ ਕਰਾਂਗੇ। ਉਹਦੇ 'ਚ ਕੀ ਹੋਊਗਾ ਵੀ ਮੰਨ ਲਓ ਤੁਸੀਂ ਲੈ ਗਏ 1 ਕਿਲੋ ਮੇਰੇ ਤੋਂ ਚਿਪਸ, ਇਹਦੀ ਹਲਦੀ ਚਿਪਸ ਹੋ ਗਈ, ਵੀ ਉਹ 'ਚ ਕੱਲੀ ਹਲਦੀ ਹੈ, ਡਰਾਈ ਕੀਤੀ ਹੈ, ਕੁਛ ਮਿਲਾਵਟ ਨਹੀਂ, ਸਿੱਧੀ ਉਵੇਂ ਸਲਾਈਸਿਸ ਹੈ। ਉਹਨੂੰ ਤੁਸੀਂ ਜਦੋਂ ਉਹ 'ਚ ਉਹਨਾਂ ਪਾਣੀ ਐਡ ਕਰ ਦੋਗੇ, ਦੁਬਾਰਾ ਕੱਚੀ ਫਾਰਮ 'ਚ ਆ ਜਾਊਗੀ, ਉਸੇ 'ਚ ਜਿਵੇਂ ਉਹ ਸੀਗੀ ਨੈਚੁਰਲ ਫਾਰਮ 'ਚ। ਵੀ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਹੌਲੀ ਹੌਲੀ ਛੋਟੇ ਛੋਟੇ ਉਦਯੋਗ ਲਾਉਣ ਦੀ ਲੋੜ ਆ ਬਾਕੀ ਜਿਵੇਂ ਹੋਰ ਕਿਸਾਨ ਲਾਉਂਦੇ ਆ, ਮੰਨ ਲਓ ਇੱਥੇ ਕੋਈ ਆਪਣੇ ਨਾਲ ਮੇਰੇ ਨਾਲ ਜੁੜ ਕੇ ਬਹੁਤ ਸਾਰੇ ਫਾਰਮਰ ਕੰਮ ਕਰ ਰਹੇ ਆ ਹਨਾ, ਕਈ ਡਿਸਟ੍ਰਿਕਟ ਦੇ ਵਿੱਚੋਂ ਹੈਗੇ ਆ ਜਿਹੜੇ ਕਰਦੇ ਆ।
ਜੀ।
ਹੁਣ ਮੈਂ ਇਹ ਸੋਚਦਾ ਵੀ ਆਉਣ ਵਾਲੇ ਟਾਈਮ 'ਚ ਸਾਲ 2 ਸਾਲ 'ਚ, ਕਿਉਂਕਿ ਮੈਂ ਐਡਾ ਵੱਡਾ ਸਟਰੋਂਗ ਨਹੀਂ ਹਲੇ ਹੈਗਾ, ਮੇਰੇ ਕੋਲ ਜ਼ਮੀਨ ਓਨੀ ਕੁ ਹੈ ਹਨਾ, ਜਾਂ ਐਡੇ ਸੋਰਸਸ ਨਹੀਂ ਹੈਗੇ ਵੱਡੀ ਇੰਡਸਟਰੀ ਲਾ ਸਕੀਏ। ਮੈਨੂੰ ਇੱਕ ਫਾਰਮਰਸ ਦਾ ਸਮੂਹ ਇਕੱਠਾ ਕਰੀਏ, ਚਾਹੇ ਕੋਈ FPO ਬਣਾਈਏ ਗਵਰਨਮੈਂਟ, ਚਾਹੇ ਕਿਸਾਨਾਂ ਦਾ ਵੈਸੇ ਹੀ ਕਰਕੇ ਵੀ ਯਾਰ ਸਾਰੇ ਜਿੰਨੇ ਲਾਉਂਦੇ ਆ, ਆਪਾਂ ਮੰਨ ਲਓ 2-2 ਕਿੱਲੇ ਸਾਰਿਆਂ ਨੇ ਲਾ ਲਈ, ਆਪਣੇ ਕੋਲੇ ਆਉਣ ਵਾਲੇ ਟਾਈਮ 'ਚ 100 ਕਿੱਲੇ ਦਾ ਫਾਰਮ ਹੋ ਗਿਆ ਹਨਾ, ਸਾਰਿਆਂ ਕੋਲੇ ਮਿਕਸ, ਤੇ ਸਾਰੇ ਰਲ ਕੇ ਸ਼ੇਅਰ ਪਾ ਕੇ ਵੀ ਇੱਕ ਇੰਡਸਟਰੀ ਸਾਂਝੀ ਇੱਕ ਥਾਂ ਤੇ ਲਾ ਲਓ, ਉੱਥੇ ਸਾਰੇ ਬੰਦੇ ਪ੍ਰੋਸੈਸ ਕਰ ਲੈਣ, ਪ੍ਰੋਸੈਸਿੰਗ ਕਾਸਟ ਘੱਟ ਜੂਗੀ, ਉਹਨੂੰ ਆਪਾਂ ਸਾਰੇ ਬੰਦੇ ਵੇਚ ਲਈਏ, ਚਾਹੇ ਉਹਨੂੰ ਇੱਕ ਬ੍ਰਾਂਡ ਤੇ ਵੇਚ ਲਓ ਸਾਂਝੇ ਤੇ, ਨਹੀਂ ਤਾਂ ਉੱਥੇ ਆਪਣੀ ਆਪਣੀ ਹਲਦੀ ਪ੍ਰੋਸੈਸ ਕਰ ਸਕੀਏ
ਜੀ। ਅੱਛਾ ਬਾਈ, ਜਿਵੇਂ ਇਹ ਛਾਂ 'ਚ ਵੀ ਹੋ ਜਾਂਦੀ ਹੈ ਨਾ, ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਵੀ ਤੁਸੀਂ ਮਤਲਬ ਛਾਂ ਦੇ ਵਿੱਚ ਨਾਲ ਹੋਰ ਕਿਹੜੀਆਂ ਫਸਲਾਂ ਲੈ ਰਹੇ ਹੋ ਜਾਂ ਹੋਰ ਕੀ ਮਤਲਬ ਆਮਦਨ ਦੇ ਸਰੋਤ ਪੈਦਾ ਕੀਤੇ ਜਿਵੇਂ?
ਦੇਖੋ ਬਈ, ਹੁਣ ਆਮ ਸਾਰੇ ਕਿਸਾਨਾਂ ਦੇ ਖੇਤ 'ਚ ਕਣਕ ਖੜੀ ਹੈ, ਆਪਣੇ ਖੇਤ 'ਚ ਕਣਕ ਹੈ ਨਹੀਂ ਗੀ, ਆਪਣੇ ਹਲਦੀ ਖੜੀ ਹੈ ਜਾਂ ਆਪਣੇ ਲਸਣ ਖੜੀ ਹੈ। ਜਿੱਥੇ ਛਪੈਦਾ ਲਾਇਆ ਆਪਾਂ, ਛੋਟਾ ਛਪੈਦਾ, ਉੱਥੇ ਲਸਣ ਹੈ। ਹੁਣ 2 ਸਾਲ ਉੱਥੇ
ਛਪੈਦਾ ਕਿਹੜਾ ਲਾਇਆ ਤੁਸੀਂ? ਕਲੋਨ ਸਪੈਦਾ। ਕਿਵੇਂ ਲਾਇਆ ਹੋਇਆ ਖੇਤੀ ਤੁਸੀਂ?
ਇਹ ਬਾਈ ਜਿਵੇਂ ਆਪਣਾ ਹੁਣ ਹੈਗਾ ਛਪੈਦਾ ਲਾਇਆ ਆਪਾਂ ਸਪੈਸ਼ਲੀ, ਜਿੱਥੇ ਛਪੈਦਾ ਵੱਡਾ ਹੋ ਗਿਆ, ਹੁਣ ਪਿੱਛੇ ਦੇਖ ਰਹੇ ਹੋਵੋਗੇ।
ਹਾਂਜੀ ਬਿਲਕੁਲ।
ਇਹਦੇ ਥੱਲੇ ਹਲਦੀ ਹੈ। ਹੁਣ ਇਹ ਹਲਦੀ ਦੀ ਹਾਈਟ ਆਮ ਜਿਹੜੇ ਵਾਹਨ ਦੇ ਵਿੱਚ ਜਿੱਥੇ ਛਪੈਦਾ ਹੈ ਨਹੀਂ ਜਾਂ ਕੋਈ ਵੀ ਵਣ ਖੇਤੀ ਹੈ ਨਹੀਂ ਗੀ, ਉਹਦੇ ਨਾਲੋਂ ਡਬਲ ਆ। ਹੁਣ ਜਿੰਨੀ ਉੱਪਰ ਹਾਈਟ ਜਾਊਗੀ, ਉਨਾ ਹੀ ਇਹ ਇਸੇ ਚੀਜ਼ ਨੂੰ ਖਾ ਕੇ ਥੱਲੇ ਗੰਢੀ ਨੇ ਬਣਨਾ, ਉਨਾ ਹੀ ਥੱਲੇ ਗੰਢੀ ਜ਼ਿਆਦਾ ਡਿਵੈਲਪ ਹੋਊਗੀ, ਉਨਾ ਝਾੜ ਵਧੂਗਾ। ਜੇ ਆਪਾਂ ਆਮ ਖੇਤ ਦੇ ਵਿੱਚ ਇਹਦਾ, ਮੈਂ ਤਾਂ ਹੁੰਦਾ ਜ਼ਿਆਦਾ, ਮੈਂ 10 ਗੁਣਾ ਹੀ ਕਹਿਣਾ ਹੁੰਦਾ ਝਾੜ, ਵੀ 7 ਕੁਇੰਟਲ ਸੀਡ ਕਿੱਲੇ ਦਾ ਪੈਂਦਾ ਤਾਂ 70 ਕੁਇੰਟਲ ਝਾੜ ਆਉਂਦਾ।
ਪਰ ਆਉਂਦਾ 100 120 ਕੁਇੰਟਲ ਹੈ। ਪਰ ਜੇ ਉੱਥੇ 70 ਆਉਂਦਾ ਤਾਂ ਇੱਥੇ 100 ਪਲੱਸ ਆ ਜਾਂਦਾ, ਕਿਉਂਕਿ ਛਾਂ ਲਵਿੰਗ ਹੈ। ਇਹਨੂੰ ਡਾਇਰੈਕਟ ਸਨਲਾਈਟ ਹੈ ਜਿਹੜੀ ਬਹੁਤ ਨੁਕਸਾਨ ਕਰਦੀ ਹੈ, ਗਰੋਥ ਨਹੀਂ ਹੋਣ ਦਿੰਦੀ ਇਹਦੀ। ਕੁਝ ਚੀਜ਼ਾਂ ਜਿਵੇਂ ਮਨੀ ਪਲਾਂਟ ਆਪਾਂ ਛਾਵੇਂ ਹੀ ਲਾਉਣੀ ਆ, ਫੇਰ ਹੀ ਚੱਲਦਾ। ਇਹ ਵੀ ਛਾਂ ਵਾਲੀ ਖੇਤੀ ਹੈ। ਤੇ ਵਣ ਖੇਤੀ ਵਾਲੇ ਜੇ ਇਹ ਕਰਦੇ ਆ, ਮੰਨ ਲਓ ਉਹ ਜਿੰਨੀ ਕੁ ਉਹਨਾਂ ਦੇ ਕਣਕ ਝੋਨਾ ਹੋਣਾ ਉਨੀ ਹਲਦੀ ਹੋਈ ਜਾਣੀ ਆ, ਤੇ 5 ਸਾਲ ਦੇ ਫ੍ਰੀ ਦੇ ਆਪਾਂ ਨੂੰ ਛਪੈਦੇ ਬਚ ਜਾਂਦੇ ਆ ਬਈ, ਜਾਂ ਬਾਂਸ ਲਾਉਣੇ ਆ ਉਹ ਬਚ ਜਾਂਦਾ ਹਨਾ।
ਅੱਛਾ ਬਾਈ, ਹੁਣ ਆਪਾਂ ਪਿਆਜ਼ ਤੇ ਆਉਣੇ ਆ। ਤੁਸੀਂ ਆਪਾਂ ਕੁਝ ਸਮਾਂ ਪਹਿਲਾਂ ਇੱਕ ਮੇਲੇ ਦੇ ਵਿੱਚ ਮਿਲੇ ਸੀ, ਉੱਥੇ ਇੰਟਰਵਿਊ ਹੋਈ ਸੀ ਆਪਣੀ। ਉੱਥੇ ਤੁਸੀਂ ਕਿਹਾ ਸੀ ਮੈਂ ਕਿੱਲੇ ਤੋਂ 4 ਲੱਖ ਰੁਪਏ ਮਤਲਬ ਪਿਆਜ਼ ਦੀ ਕਮਾਈ ਕੀਤੀ ਸੀ। ਉਹ ਸਾਡੇ ਦਰਸ਼ਕਾਂ ਨੂੰ ਸਮਝਾਇਓ, ਮਤਲਬ ਕਿਵੇਂ ਸਾਰਾ ਸੀਗਾ ਤੁਹਾਡਾ।
ਪਿਆਜ਼ ਦਾ ਬਈ ਇਹ ਆ ਵੀ ਜਿਹੜੇ ਸਮੇਂ 'ਚ ਕਣਕ ਹੁੰਦੀ ਆ ਉਸੇ ਸਮੇਂ 'ਚ ਪਿਆਜ਼ ਹੁੰਦਾ। ਕਣਕ ਦਾ ਝਾੜ ਆਪਣਾ ਕਿੰਨਾ ਹੈ ਹੁਣ? 70 ਕੁ ਮਣ ਹੋ ਗਿਆ ਹੋਊਗਾ ਪੂਰਾ ਸਿਰੇ ਵਾਲਾ, ਹਨਾ। ਤੇ ਗੰਢੇ ਦਾ ਝਾੜ ਬਾਈ ਜੀ 200 ਤੋਂ 250 ਕੁਇੰਟਲ ਪ੍ਰਤੀ ਏਕੜ ਹੈ ਜਿਹੜਾ ਆਪਾਂ ਕੱਢਿਆ ਹੋਇਆ ਝਾੜ ਹੈ, ਹਨਾ। ਵੀ ਤੁਸੀਂ ਐਵਰੇਜ ਜਮਾਂ ਹੀ ਕੋਈ ਆਏ ਆ ਵੀ ਘੱਟ ਕੇਅਰ ਹੋਈ ਜਾਂ ਵਾਹਨ ਨੇ ਥੋੜਾ ਬਹੁਤਾ ਘੱਟ ਮਣ, 150 ਕੁਇੰਟਲ ਝਾੜ ਤਾਂ ਆਰਾਮ ਨਾਲ ਇਹਦੇ ਚੋਂ ਨਿਕਲ ਆਉਂਦਾ ਪਰ ਇਹਦੇ 'ਚ ਇਹ ਆ ਵੀ ਨੰਬਰ ਆਫ ਪਲਾਂਟਸ ਪੂਰੇ ਹੋਣ, 4 ਬਾਏ 5 ਇੰਚ ਤੇ ਲੱਗਿਆ ਹੋਵੇ।
ਜੀ।
ਤੁਸੀਂ ਜੇ ਐਨ ਪ੍ਰੋਪਰ ਬਾਣੀਆਂ ਵਾਲੀ ਕੈਲਕੂਲੇਸ਼ਨ ਵੀ ਕਰਨੀ ਹੈ ਤਾਂ ਵੀ ਤੁਸੀਂ 200 ਕੁਇੰਟਲ ਜਾਂਦਾ, ਪਰ 150 ਕੁਇੰਟਲ ਝਾੜ ਹੋ ਗਿਆ ਤੇ 20 ਰੁਪਏ ਗੰਢਾ ਵਿਕ ਗਿਆ। 150 ਗੁਣਾ 20 ਕਿੰਨਾ ਹੋ ਗਿਆ? 3 ਲੱਖ ਰੁਪਏ ਦਾ ਹੋ ਗਿਆ। ਜਿਹੜੇ ਸਾਲ ਮੈਂ 4 ਲੱਖ ਦੀ ਗੱਲ ਕੀਤੀ ਸੀ, ਮੇਰੇ ਇੱਕ ਤਾਂ ਝਾੜ 225 250 ਕੁਇੰਟਲ ਹੋ ਗਿਆ ਸੀ। ਨੰਬਰ 2, ਉਦੋਂ ਭਾਅ ਵੀ ਬਹੁਤ ਚੰਗਾ ਸੀ। ਐਤਕੀ ਭਾਅ ਮੰਦਾ ਰਿਹਾ, ਐਤਕੀ ਪਿਆਜ਼ 15 ਤੋਂ 20 ਰੁਪਏ ਰਿਹਾ। ਪਿਛਲੇ ਗੇੜੇ 40 ਰੁਪਏ, 50 ਰੁਪਏ, 60 ਰੁਪਏ ਆਪਾਂ ਪਿਆਜ਼ ਆਪਾਂ ਆਮ ਵੇਚਿਆ ਸੀ ਤੇ ਖਰੀਦਿਆ ਵੀ ਹੈ ਲੋਕਾਂ ਨੇ। ਤਾਂ ਜਦੋਂ ਕੋਈ ਵੀ ਚੀਜ਼ ਅਪ ਡਾਊਨ ਮਾਰਕੀਟ ਚੱਲਦੀ ਰਹਿੰਦੀ ਹੈ, ਕਿਉਂ ਇਹ ਤੇ MSP ਨਹੀਂ, ਕੁਛ ਨਹੀਂ, ਇਹ ਤਾਂ ਡਿਮਾਂਡ ਸਪਲਾਈ ਦੀ ਗੇਮ ਹੈ। ਕਈ ਵਾਰੀ ਫਸਲ ਜ਼ਿਆਦਾ ਆ ਗਈ, ਅੱਗੇ ਖਰੀਦਦਾਰ ਜਿਹੜੇ ਹੈਗੇ ਆ ਘੱਟ ਹੈ, ਤਾਂ ਉਹਦਾ ਰੇਟ ਉਸ ਹਿਸਾਬ ਨਾਲ ਰੁਲ ਜਾਂਦਾ। ਪਰ ਇੰਨਾ ਕਦੇ ਨਹੀਂ ਰੁਲਿਆ ਵੀ 20 ਤੋਂ ਘੱਟ ਜੇ। ਐਤਕੀ ਪੂਰੇ ਮੰਦੇ 'ਚ ਵੀ 20 ਰੁਪਏ ਜਿਹੜਾ ਪਿਆਜ਼ ਦਾ ਰੇਟ।
ਮਤਲਬ ਜੇ ਆਪਾਂ ਕੰਪੈਰੀਜ਼ਨ ਕਰੀਏ ਕਣਕ ਨਾਲ,
ਕਣਕ ਨਾਲੋਂ ਬਹੁਤ ਵਧੀਆ ਬਾਈ।
ਮਤਲਬ ਆਪਾਂ ਗੱਲ ਕਰੀਏ ਵੀ
ਮੈਂ ਨਹੀਂ ਕਹਿੰਦਾ ਵੀ ਤੁਸੀਂ ਪੂਰੇ ਦਾ ਪੂਰਾ ਕਿਸੇ ਕੋਲੇ 10 ਕਿੱਲੇ ਸਾਰਾ ਪਿਆਜ਼ ਲਾ ਦਿਓ। ਇੱਕ ਵਾਰੀ ਪਹਿਲਾਂ ਸਿੱਖੋ, ਪਹਿਲਾਂ ਅੱਧਾ ਕਿੱਲਾ ਲਾਓ, 1 ਕਿੱਲਾ ਲਾਓ, ਉਹਦੇ ਚੋਂ ਤੁਸੀਂ ਸਿੱਖੋ ਵੀ ਹਾਂ ਸਾਨੂੰ ਵਾਕਈ ਇਹਨੇ ਆਮਦਨ ਦਿੱਤੀ ਹੈ। ਇਕੱਲਾ ਕਿਸੇ ਦੀਆਂ ਮੈਂ ਨਹੀਂ ਕਹਿੰਦਾ ਬਹੁਤੀਆਂ ਗੱਲਾਂ 'ਚ ਵੀ ਆਓ, ਹਨਾ, ਜਾਂ ਕੀ ਪਤਾ ਕੋਈ ਵੀ ਬੰਦਾ ਬਹਿ ਕੇ ਕਿਸੇ ਦੇ ਸੱਚ ਝੂਠ ਵਾਲਾ ਥਰਮਾਮੀਟਰ ਨਹੀਂ ਲੱਗਿਆ, ਹਨਾ। ਕੋਈ ਬੰਦਾ ਆਪਦੀ ਚੀਜ਼ ਵੇਚਣ ਲਈ ਤੁਹਾਨੂੰ ਕੁਝ ਵੀ ਹੈਗਾ, ਤੁਸੀਂ ਹਰ ਚੀਜ਼ ਦਾ ਐਕਸਪੈਰੀਮੈਂਟ ਕਰੋ। ਥੋੜੀ ਲਾ ਲਓ, 2 ਕਨਾਲ 4 ਕਨਾਲ ਲਾ ਕੇ ਕੈਲਕੂਲੇਸ਼ਨ ਕਰ ਲਓ। ਥੋੜੀ ਕਣਕ ਨਾਲੋਂ ਨਹੀਂ ਬਾਹਲਾ ਦੁੱਗਣੀ ਤਿੱਗਣੀ 2 ਗੁਣਾ ਕਮਾਈ ਤਾਂ 100% ਆ ਬਈ।
ਅੱਛਾ, ਪਿਆਜ਼ ਦਾ ਤੁਹਾਡਾ ਤਰੀਕਾ ਕੀ ਹੈਗਾ ਲਾਉਣ ਨਾਲ, ਮਤਲਬ ਕਿਵੇਂ ਲਾਉਣੇ ਹੈਗੇ ਤੁਸੀਂ?
ਪਿਆਜ਼ ਦਾ ਬਈ ਦੋ ਤਰੀਕਿਆਂ ਨਾਲ ਲਾਉਣੇ ਹੈਗੇ। ਅਸਲ ਇੱਕ ਇਹ ਨਾ ਮਿੱਟੀ ਤੇ ਡਿਪੈਂਡ ਕਰਦਾ ਹੁੰਦਾ ਵੀ ਤੁਹਾਡੀ ਜਿਹੜੀ ਜ਼ਮੀਨ ਆ ਉਹ ਕਿਹੋ ਜਿਹੀ ਹੈ। ਖਾਸ ਕਰ ਜਿਹੜੇ ਇਲਾਕਿਆਂ ਦੇ ਵਿੱਚ ਜ਼ਮੀਨ ਸਖਤ ਕਹਿ ਦਿੰਦੇ ਆ ਜਾਂ ਚੀਕਣੀ ਕਹਿ ਦਿੰਦੇ ਆ ਜਾਂ ਕਈ ਏਰੀਏ 'ਚ ਡਾਕਰ ਕਹਿ ਦਿੰਦੇ ਆ ਉਹਨੂੰ, ਹਨਾ। ਜਿੱਥੇ ਵਾਹਣ ਕਰੜੇ ਆ ਜਾਂ ਡਾਕਰ ਆ ਜਾਂ ਝੋਨੇ ਵਾਲੇ ਚੱਲਣ ਵਾਲੇ ਆ, ਉੱਥੇ ਮੈਂ ਕਹਿੰਦਾ ਵੀ ਬੈੱਡ ਦੇ ਉੱਤੇ ਪਿਆਜ਼ ਲਾਉਣਾ ਚਾਹੀਦਾ।
ਬੈੱਡ ਤੇ ਪਿਆਜ਼ ਲਾਉਂਗੇ ਤਾਂ ਉਹ ਜ਼ਮੀਨ ਪੋਲੀ ਰਹੂਗੀ, ਓਨੀ ਉਹਨੂੰ ਸਲਾਬ ਮਿਲੂਗੀ, ਹਨਾ, ਤਾਂ ਉਹ ਪਿਆਜ਼ ਦਾ ਸਾਈਜ਼ ਵਧੀਆ ਆਊਗਾ। ਤੇ ਜੇ ਕਿਤੇ ਹੈਗੀਆਂ ਬਈ ਸੈਮੀ ਜ਼ਮੀਨਾਂ ਹੈਗੀਆਂ, ਜਿਵੇਂ ਜਿੱਥੇ ਮੰਨ ਲਓ ਨਾ ਹੀ ਤਾਂ ਜਮਾ ਰੇਤਲੀ ਆ ਤੇ ਨਾ ਹੀ ਹੈਗੀ ਹੈ ਸਖਤ, ਨਾਰਮਲ ਜ਼ਮੀਨਾਂ, ਸਧਾਰਨ ਜਾਂ ਦਰਮਿਆਨੀਆਂ ਜ਼ਮੀਨਾਂ, ਉੱਥੇ ਇਹਨੂੰ ਪੱਧਰੇ 'ਚ ਹੀ ਲਾਉਣਾ ਚਾਹੀਦਾ, ਕਿਉਂਕਿ ਪੱਧਰੇ 'ਚ ਲਾਉਂਗੇ ਨੰਬਰ ਆਫ ਪਲਾਂਟਸ ਵੱਧ ਜਾਣਗੇ, ਕਿਉਂਕਿ ਵਿੱਚੋਂ ਖਾਲੀਆਂ ਨਹੀਂ ਪੈਣੀਆਂ, ਕੁਛ ਨਹੀਂ। ਜਿਹੜੀਆਂ ਵਿੱਚ ਆਪਾਂ ਪਾਰਟੀਸ਼ਨ ਵਾਸਤੇ ਵੱਟਾਂ ਪਾਵਾਂਗੇ, ਵੱਟਾਂ ਤੇ ਵੀ ਲੱਗ ਜਾਂਦਾ, ਉੱਥੇ ਵੀ ਝਾੜ ਵਧੀਆ ਆ ਜਾਂਦਾ।
ਅੱਛਾ ਬਾਈ, ਹੁਣ ਆਪਾਂ ਜਿਵੇਂ ਤੁਸੀਂ 4 ਏਕੜ ਦੇ ਵਿੱਚ ਖੇਤੀ ਕਰ ਰਹੇ ਹੋ, ਹਨਾ?
ਹਾਂ।
ਇੱਕ ਨਾਰਮਲ ਕਿਸਾਨ ਜਿਹੜਾ ਕਣਕ ਝੋਨੇ ਦੀ ਖੇਤੀ ਕਰਦਾ, ਉਹਦੇ ਕੰਪੈਰੀਜ਼ਨ ਤੁਹਾਨੂੰ ਕਿੰਨੀ, ਮਤਲਬ ਆਪਾਂ ਗੱਲ ਕਰੀਏ, ਆਮਦਨ ਹੋ ਰਹੀ ਹੈਗੀ, ਮਤਲਬ ਕਿੰਨੀ ਤੁਸੀਂ ਮਲਟੀਪਲਾਈ ਖੇਤੀ ਕਰਕੇ ਕਿੰਨੇ ਕਮਾ ਲੈਂਦੇ ਹੋ?
ਇਹਦੇ 'ਚ ਨਾ ਬਈ ਮੈਂ ਬਾਹਲੇ ਅੰਕੜਿਆਂ 'ਚ ਨਹੀਂ ਪੈਂਦਾ ਹੈਗਾ ਵੀ ਹਾਂ ਇੰਨੇ ਲੱਖ, ਇੰਨੇ ਕਰੋੜ, ਇੰਨੇ ਆਏ ਆ, ਇੰਨੇ ਆਏ, ਹਨਾ। ਉਹ ਤੇ ਫਿਰ ਆਪਣਾ ਜਿਹੜਾ ਬੁੱਧੀਜੀਵੀ ਵਰਗ ਥੱਲੇ ਨਹੀਂ ਹੁੰਦਾ ਕਮੈਂਟਸ ਵਾਲਾ, ਫਿਰ ਉਹ ਥੋੜਾ ਜਿਹਾ ਪਰੇਸ਼ਾਨੀ ਵਾਲੀ ਗੱਲ ਹੋ ਜਾਂਦੀ ਐ, ਐਵੇਂ ਆਪਾਂ ਕਿਹਦਾ ਕਿਹਦਾ ਜਵਾਬ ਦੇ ਸਕਦੇ ਹਾਂ। ਮੈਂ ਤਾਂ ਇਹ ਕਹਿਣਾ ਵੀ ਕਰਕੇ ਵੇਖ ਲਓ ਜਾਂ ਇੱਥੇ ਆ ਕੇ ਵੇਖ ਲਓ, ਹਨਾ। ਵੀ ਇੱਕ ਤਾਂ ਦੂਜੀ ਖੇਤੀ ਨਾਲੋਂ ਤਾਂ ਥੋੜੀ ਬਹੁਤੀ ਆਮਦਨ ਵੱਧ ਹੈ, ਮੈਂ ਤਾਂ ਥੋੜੀ ਬਹੁਤੀ ਕਹਿ ਕੇ ਡੰਗ ਲਾ ਲੈਣਾ ਉਹ, ਕਿਉਂਕਿ ਮੇਰੀ ਆਮਦਨ ਨੇ ਕਿਸੇ ਨੂੰ ਨਹੀਂ ਕੁਝ ਦੇਣਾ, ਕਿਸੇ ਦੀ ਨੇ ਮੈਨੂੰ ਨਹੀਂ ਦੇਣਾ। ਤੇ ਜੀ ਬਹੁਤ ਲੱਗਿਆ ਬਈ ਖੇਤੀ ਕਰਨ ਦਾ ਨਾ, ਇੱਕ ਸਕੂਨ ਆ ਰਿਹਾ ਹੈਗਾ, ਸਵਾਦ ਆ। ਹੁਣ ਤੁਸੀਂ ਉੱਥੋਂ ਆਏ ਹੋ, ਹਨਾ, ਆਪਣੇ ਤਿੰਨ ਬੰਦੇ ਅੱਜ ਲੱਗੇ ਪਏ ਆ ਜੈਨੂਅਨ ਦੇ ਵਿੱਚ, ਉਹ ਕੱਖ ਕੱਢੀ ਜਾਂਦੇ ਆ ਪਨੀਰੀ ਚੋਂ। ਇਹ ਤੋਂ ਬਾਅਦ ਜਦੋਂ ਪਨੀਰੀ ਪੱਟਾਂਗੇ, ਖੇਤ ਇੰਨੀ ਰੌਣਕ ਹੋਊਗੀ, 15-20 ਬੰਦੇ ਤਾਂ ਪਨੀਰੀ ਪੱਟਣ ਵਾਲੇ ਹੋਣਗੇ ਤੇ ਕੋਈ 10-15 ਭਰਾ ਕਿਸਾਨ ਜਿਹੜੇ ਪਨੀਰੀ ਲੈਣ ਆਏ ਹੁੰਦੇ ਆ, 30-40 ਬੰਦੇ ਖੇਤ ਚਾਹ ਪਾਣੀ ਆਉਂਦਾ ਉਹਨਾਂ ਦਾ, ਤੇ ਬਸ ਇਹਦਾ ਬੜਾ ਸਕੂਨ ਹੈ। ਫਿਰ ਗਾਂਹ ਲਸਣ ਦੇ ਵਿੱਚੋਂ ਗੋਡੀ ਗੁੱਡੀ ਦਾ ਹੋ ਜੂ ਥੋੜਾ ਬਹੁਤਾ, ਫਿਰ ਗਾਂਹ ਪਿਆਜ਼ ਦੇ ਵਿੱਚ ਕੰਮ ਚੱਲੀ ਜਾਣਾ, ਹਨਾ, ਕੋਈ ਮਾੜਾ ਮੋਟਾ ਉਹਨੂੰ ਖਾਦ ਖੁਰਾਕ ਦੇ ਲਈ ਕੁਛ ਕਰ ਲਿਆ, ਵੀ ਸਾਲ ਭਰ ਆਪਣੇ ਕੋਲੇ ਮਤਲਬ ਕਿ ਜੇ ਆਪਾਂ ਆਪਦਾ ਚੁੱਲ੍ਹਾ ਤਾਂ ਪਤਾ ਨਹੀਂ ਮੇਰਾ ਕਿੰਨਾ ਕੁ ਤਪਦਾ, ਤਾਂ ਹੋਰ ਵੀ ਜੇ ਤੁਸੀਂ ਸਾਡੇ ਪਿੰਡ ਦੇ ਜਿਹੜੇ ਕੋਈ ਗਰੀਬ ਪਰਿਵਾਰਾਂ ਨਾਲ ਗੱਲ ਕਰੋਗੇ ਤਾਂ ਆਪਣੇ ਕੋਲੇ ਮਜ਼ਦੂਰੀ ਸਦਾ ਚੱਲਦੀ ਰਹਿੰਦੀ ਹੈ।
ਚਲੋ ਆਪਾਂ ਵੈਸੇ ਐਗਜ਼ਾਮਪਲ ਦੇ ਦਿੰਨੇ, ਥੋੜਾ ਜਿਹਾ ਦੱਸ ਦਿੰਨੇ, ਮਤਲਬ
ਥੋੜਾ ਬਾਈ ਡਬਲ, ਘੱਟੋ ਘੱਟ ਡਬਲ। ਪਰ ਮੈਂ ਤੁਹਾਨੂੰ ਡਬਲ ਤੇ ਐਂ ਦੱਸ ਦਿੰਦਾ ਕਿ ਵੀ ਜੇ ਕਣਕ ਝੋਨੇ ਤੋਂ ਡਬਲ ਕਮਾ ਰਹੇ ਹਾਂ, ਤਾਂ ਨਾਲ ਵਿੱਚ ਵਣ ਖੇਤੀ ਚੱਲੀ ਜਾਂਦੀ ਹੈ, 5 ਸਾਲ ਨੂੰ ਕੋਈ 15-20 ਲੱਖ ਦਾ ਫਾਇਦਾ ਆਪਾਂ ਨੂੰ ਚਪੈਦਿਆਂ ਦਾ ਹੋ ਜਾਣਾ, ਹਨਾ। ਹੁਣ ਮੈਂ ਅੱਗੇ ਨੈਕਸਟ ਬਾਂਸ ਲਾ ਰਿਹਾ ਹੈਗਾ, ਉਹਦਾ ਹੋ ਜਾਣਾ, ਕਿਉਂਕਿ ਉਹਦੇ 'ਚ ਤਾਂ ਹਰ ਸਾਲ ਦੀ ਪ੍ਰੋਡਕਸ਼ਨ ਹੈ। ਮੰਨ ਲਓ ਇੱਕ ਵਾਰੀ ਲਾਤਾ ਆਪਾਂ,
3-4 ਸਾਲ, 4 ਸਾਲ ਬਾਅਦ ਉਹਦੀ ਆਮਦਨ।
3 ਸਾਲ ਬਾਅਦ ਬਈ ਪਹਿਲੇ ਗੇੜੇ ਉਹ ਚੋਂ 10 ਤੋਂ 12 ਸੁੱਟੀਆਂ ਨਿਕਲ ਆਉਂਦੀਆਂ। ਉਸ ਤੋਂ ਬਾਅਦ ਫਿਰ ਉਹਨੇ ਆਏ ਸਾਲ ਉਹਦੀ ਕਟਿੰਗ ਆਈ ਜਾਣੀ ਹੈ, ਉਹਦੇ ਥੱਲੇ ਰਾਈਜ਼ੋਮ ਬਣ ਜਾਂਦਾ, ਉਹ ਤੋਂ ਸ਼ੂਟ ਨਿਕਲਦੇ ਆ, ਤੇ ਉਹ ਤਾਂ ਇੰਨੀ ਤੇਜ਼ੀ ਨਾਲ ਨਿਕਲਦੇ ਆ, ਜਦੋਂ ਕਹਿੰਦੇ ਸਾਉਣ ਭਾਦੋਂ ਦੇ ਵਿੱਚ ਬਿਜਲੀ ਕੜਕਦੀ ਹੋਵੇ ਤੇ ਪੂਰਾ ਜਿਹੜਾ ਆਪਾਂ ਕਹਿ ਦਿੰਦੇ ਆ ਘਾਤਕ ਮੌਸਮ ਆ ਬਾਈ, ਉਦੋਂ ਤਾਂ ਉਹ 1-1 ਮੀਟਰ ਪਰ ਡੇ ਵੱਧਦਾ।
ਬਿਲਕੁਲ। ਚਲੋ ਬਾਈ, ਸਮਾਂ ਕੱਢਿਆ ਤੁਹਾਡਾ ਬਹੁਤ ਸ਼ੁਕਰੀਆ।
ਹਾਂਜੀ।
ਤੁਹਾਡਾ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ, ਤੁਸੀਂ ਸਾਡਾ ਸਮਾਂ ਕੱਢ ਕੇ ਇਹ ਇੰਟਰਵਿਊ ਸੁਣਿਆ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਕੁਝ ਇੱਥੋਂ ਸਿੱਖਣ ਨੂੰ ਮਿਲਿਆ ਹੋਵੇਗਾ। ਆਉਂਦੇ ਸਮੇਂ ਵਿੱਚ ਤੁਹਾਨੂੰ ਅਜਿਹੇ ਹੋਰ ਕਿਸਾਨਾਂ ਨਾਲ ਮਿਲਾਉਂਦੇ ਰਵਾਂਗੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਸੀਂ ਆਏ ਬਹੁਤ ਚੰਗਾ ਲੱਗਿਆ।
ਜੀ,